ਸਤਿ ਸ਼੍ਰੀ ਅਕਾਲ ਜੀ, ਅਸੀਂ ਅੱਜ ਸਵਾਰੀ ਕਰ ਰਹੇ ਹਾਂ ਜੀ ਮਰੂਤੀ ਕਾਰ। ਬਈ ਮਰੂਤੀ ਹੈ ਇਹ ਜੈਨ।
ਨਹੀਂ ਜੈਨ
ਹਾਏ, ਇਹਦਾ ਟ੍ਰੈਂਡ ਕਿੰਨਾ ਹੁੰਦਾ ਸੀ ਬਈ, ਹੁਣ ਤੋਂ ਪਤਾ ਨਹੀਂ ਕਿੰਨੇ ਕੁ ਸਾਲ ਪਹਿਲਾਂ ਅਸੀਂ ਛੋਟੇ ਛੋਟੇ ਹੁੰਦੇ ਸੀ, ਮੇਰੀ ਭੂਆ ਦੇ ਮੁੰਡੇ ਕੋਲ ਹੁੰਦੀ ਸੀ ਜੈਨ ਗੱਡੀ।
ਵੀਹ ਸਾਲ ਪਹਿਲਾਂ, ਵੀਹ ਸਾਲ ਸਾਲ ਪਹਿਲਾਂ
ਸੋ ਬੜਾ ਵਧੀਆ ਲੱਗ ਰਿਹਾ ਹੈ ਬਈ। ਇਹ ਆਪਣਾ ਭਰਾ ਹੈ ਕਾਲਾ ਕਮਾਨ, ਸਾਡਾ ਗੋਤ ਸੇਮ ਸੇਮ ਹੈ, ਸੋ ਇਸ ਕਰਕੇ ਅਸੀਂ ਭੈਣ ਭਰਾ ਹੀ ਹੋਏ ਹਨਾ, ਜਦੋਂ ਗੋਤੀ ਹੋ ਗਏ।
ਇਹ। ਹਾਂ ਹਾਂ, ਪੰਜ ਗੇਅਰ ਦੇ ਤੇ ਪਹਿਲਾ ਗੇਅਰ, ਹੌਲੀ ਹੌਲੀ ਗੱਡੀ ਤੁਰਦੀ ਆ।
ਅੱਛਾ, ਤੁਸੀਂ ਗੱਡੀ ਦਾ ਏਸੀ ਦੇਖੋ ਕੇਰਾਂ। ਜੇ ਤੁਸੀਂ ਹੁਣ ਮੇਰੀ ਥਾਂ ਤੇ ਹੁੰਦੇ, ਤੁਸੀਂ ਕੀ ਕਹਿੰਦੇ ਵੀ ਕਸ਼ਮੀਰ 'ਚ ਨਾ, ਵੀ ਕਸ਼ਮੀਰ 'ਚ ਬੈਠੇ ਆ।
ਆਲੇ ਇਹ ਖੜ ਜਾਓ, ਆਹ ਸੈਂਸਰ ਬਾਈ ਤਕੜੇ ਨੇ, ਸੈਂਸਰ ਦਿਖਾ ਇਹਨਾਂ ਦਾ ਨੂੰ ਵੀ ਦੇ ਆਲੇ ਐ ਜਿੱਥੇ ਮਰਜ਼ੀ ਕਰ ਲਓ ਘੁਮਾ ਕੇ, ਇਹਨੂੰ ਕੋਈ ਚੱਕਰ ਨਹੀਂ ਹੈਗਾ।
ਜਿਹੜੇ ਆਪਣੀ ਫਿਲਮ ਦੇ ਹੀਰੋ ਨੇ, ਉਹਨਾਂ ਨੂੰ ਪੁੱਛਦੇ ਆ ਵੀ ਉਹਨਾਂ ਨੂੰ ਕਿਵੇਂ ਲੱਗਿਆ ਅੱਜ ਜੈਨ 'ਚ ਬਹਿ ਕੇ। ਹੈ ਬਈ, ਜੈਨ ਗੱਡੀ 'ਚ ਹੈ ਬਈ?
ਅਸੀਂ ਤਾਂ ਰੋਜ਼ ਬਹਿੰਦੇ ਆ,
ਨਹੀਂ, ਫਿਲਮ ਦਾ ਹੀਰੋ ਤਾਂ ਪਹਿਲੀ ਵਾਰ ਬੈਠਿਆ ਨਾ।
ਰੋਜ਼ ਬਹਿੰਦੇ।
ਹਾਂ, ਨਹੀਂ ਨਹੀਂ, ਬਹੁਤ ਵਧੀਆ ਲੱਗਿਆ ਬਈ।
ਤੋ ਆਪਣਾ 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 ਮੰਗੂ ਬਈ, ਜਿਹਦਾ ਚੈਨਲ ਹੈ ਮੰਗੂ ਫਿਲਮਸ, ਠੀਕ ਹੈ। ਇਹ ਆਪਣੇ ਅਰਸ਼ ਮਹਿਰਾ ਸਾਹਿਬ ਜਿਹੜੇ ਕਿ ਡਾਇਰੈਕਟ ਕਰ ਰਹੇ ਨੇ ਮੂਵੀ ਨੂੰ। ਅੱਜ ਹਨੇਰੀ ਬਹੁਤ ਚੱਲੀ ਜਾਂਦੀ ਹੈ ਬਾਹਰ, ਤੇ ਤਾਂ ਕਰਕੇ ਗਰਮੀ ਦਾ ਇੰਨਾ ਪਤਾ ਨਹੀਂ ਲੱਗ ਰਿਹਾ।
ਇਸ ਕਰਕੇ ਅਸੀਂ ਗੱਡੀ 'ਚ ਆਇਆ, ਅਸੀਂ ਗੱਡੀ 'ਚ ਆਇਆ।
ਤੇ ਬਾਕੀ ਜੋ ਹਰੇਕ ਬੰਦੇ ਦਾ ਆਪਦਾ ਆਪਦਾ ਕੰਮ ਹੈ ਹਨਾ, ਹਰੇਕ ਬੰਦੇ ਦੀ ਆਪਦੀ ਆਪਦੀ ਮਿਹਨਤ ਹੈ, ਦੇਖ ਲਓ।
ਪੜਦੇ ਲਵਪ੍ਰੀਤ ਬਾਈ,
ਬਾਈ ਤੇਰੀ ਡਰਾਈਵਰੀ ਕਹੀ ਜੀ, ਮੇਰਾ ਤਾਂ ਐ ਫੋਨ ਕਰੀ ਜਾਂਦਾ, ਤੂੰ ਹੌਲੀ ਚਲਾਉਂਦਾ ਗੱਡੀ।
ਸੜਕ ਦੇ ਕਹੀ ਜੀ ਆ, ਡਰਾਈਵਰੀ ਨਹੀਂ, ਸੜਕ ਦੇ ਕਹੀ ਜੀ ਆ।
ਫਿਰ ਕੀ ਹੋ ਗਿਆ ਬਾਈ? ਹੁਣ ਤੂੰ ਐ ਕਹੇਂਗਾ ਵੀ ਆਪ ਕਿਹੜਾ ਪਿੰਡ ਆ ਬਈ ਇਹ? ਪ੍ਰੇਮ ਸਿੰਘ ਵਾਲਾ।
ਇਹ ਆ ਪ੍ਰੇਮ ਸਿੰਘ ਵਾਲਾ, ਉਹ ਨੈਟ ਤੇ ਪਤਾ ਕਿੰਨਾ ਪ੍ਰੇਮਗੜ੍ਹ ਆਉਂਦਾ ਇਹ ਇਹ ਸਮਾਣੇ ਦੇ ਜੜਾਂ ਚ ਆਉਂਦਾ।
ਹਾਂ, ਪ੍ਰੇਮਗੜ੍ਹ ਆਉਂਦਾ ਹੈ। ਪ੍ਰੇਮ ਸਿੰਘ ਵਾਲਾ ਦੀ ਸੜਕਾਂ ਇਹ ਕਹਿੰਦਾ ਵੀ ਵਧੀਆ ਨਹੀਂ ਹੈਗੀਆਂ ਬਾਈ ਕਹਿੰਦਾ। ਨਾ ਬਾਈ, ਬਹੁਤ ਸੋਹਣੀਆਂ ਸੜਕਾਂ ਨੇ, ਇਹ ਬਦਨਾਮ ਨਹੀਂ ਕਰਨਾ ਆਪਾਂ।
ਹਾਂ, ਖੜਾ ਖੜਦਾ ਐਂ ਰੱਖੇ ਬਾਈ ਕੈਮਰਾ, ਫਿਰ ਖੜਦਾ ਇਹ।
ਹੂੰ ਕਿਉਂ ਬਾਈ ਕਾਹਤੋਂ?
ਹੁਣ ਦੇਖੀ ਕਰਦਾ ਆਜਾ, ਹੰਪ ਜੇ ਮਾਰਾਂਗੇ ਤੇ ਆ ਦੇਖ ਇਹ ਦੇਖ,
ਦੇਖ ਬਈ ਸੜਕ
ਇਹ ਆ ਸੜਕ ਪ੍ਰੇਮ ਸਿੰਘ ਵਾਲੀ।
ਹਾਂ ਬਾਈ, ਸੜਕਾਂ 'ਚ ਟੋਏ ਕਹਿੰਦਾ ਉਹ ਭਗਵੰਤ ਮਾਨ ਕਹਿੰਦਾ ਹੁੰਦਾ ਜਿਵੇਂ ਦੇਖੋ ਚਾ ਕਹਿੰਦਾ ਇੱਧਰ ਟੋਆ ਇੱਧਰ ਟੋਆ, ਪਤਾ ਨਹੀਂ ਕਿਵੇਂ ਉਹਨਾਂ ਦੀ ਫੈਮਿਲੀ ਦੇ ਉਹ ਦੇਖਦੇ ਹੁੰਦੇ ਸੀ ਛੋਟੇ ਹੁੰਦੇ, ਕੀ ਹੁੰਦਾ ਸੀ ਉਹ ਬਈ,
ना लांघा जाता है ना टापा जाता है, ना लांघा जाता है टा, टापा जाता है,
ਜੁਗਨੂ ਹਾਜ਼ਰ ਹੈ।
ਜੇ ਕੈਸਾ ਟੋਆ ਪਾਟਾ ਹੈ, ਨਾ ਲਾਂਘਾ ਜਾਤਾ ਹੈ ਨਾ ਟਾਪਾ ਜਾਤਾ ਹੈ।
ना लांघा जाता है ना पाटा।
ਸਾਡੇ ਗੁਰਜੀਤ ਬੇਬੇ ਜੀ ਹਨਾ, ਕਿਰਾਏ ਵਾਲੇ ਕਮਰੇ 'ਚ ਮੇਨ ਲੀਡ ਤੇ ਮੰਮੀ ਬਣੇ ਹੋਏ ਆ ਮੇਰੇ, ਤੇ ਸਾਡਾ ਬਾਈ ਹਰਦੀਪ, ਇਹਨੂੰ ਅਸੀਂ ਬਾਈ ਕਹਿੰਦੇ ਆ।
ਰਾਜ ਲੱਗ ਗਈ ਮਾਰ।
ਇਹਨੂੰ ਬਾਈ ਨੂੰ ਜਦੋਂ ਅਸੀਂ ਦੇਖਦੇ ਆ, ਸਾਨੂੰ ਭਰਾ ਵਾਲੀ ਫੀਲਿੰਗ ਆਉਂਦੀ ਹੈ, ਵੱਡੇ ਭਰਾ ਵਾਲੀ, ਹਨਾ ਬਾਈ?
ਸਹੀ ਹੈ ਬਈ।
ਪਹਿਲਾਂ ਸੀ ਕਾਹਤੋਂ ਕਰਤੀ ਜਾਂਦਾ ਤੇ
ਤੇ
ਹੈ
ਪਹਿਲਾਂ ਸੀ ਕਾਹਤੋਂ ਕਰਤੀ?
ਉਹ ਸਾਡੀ ਪ੍ਰੀਤ ਘੁਮਾਣ ਜੀ ਐ, ਪ੍ਰੀਤ ਘੁਮਾਣ ਕਹਿੰਦੇ ਬਿਨਾ ਮੇਕਅਪ ਤੋਂ ਵੀ ਲਿਸ਼ਕਾ ਮਾਰਦੇ ਹੋਏ, ਕਿਆ ਬਾਤਾਂ ਨੇ।
ਹੋ ਗਈ। ਇਹ ਸਾਡੀ ਛੋਟੀ ਭੈਣ ਹੈ।
ਛੋਟੀ ਭੈਣ ਹੈ ਇਹ, ਮੈਂ ਵੱਡੀ ਭੈਣ ਆ।
ਹਾਂ,
ਸੋ ਇਹ ਛੋਟੀ ਜ਼ਬਾਨ ਨਹੀਂ ਆ, ਫਿਰ ਮਾਰ ਲਿਆ ਕਰ ਤੇਰਾ।
ਮੇਰੇ ਨਾਲੋਂ ਤਾਂ ਤੂੰ ਵੀ ਛੋਟੀ ਐ, ਉਹ ਤੂੰ ਵੱਡੀ ਭੈਣ ਐ, ਇਹ ਛੋਟੀ ਭੈਣ ਐ।
ਅੱਛਾ ਹਾਂ, ਸਾਰੇ ਕਹਿੰਦੇ ਹੁੰਦੇ ਨੇ, ਕਹਿੰਦੇ ਪ੍ਰੀਤ ਘੁਮਾਣ ਤੇਰੀ ਸਕੀ ਭੈਣ ਹੈ, ਲੈ ਹਾਲੇ ਤੱਕ ਪਤਾ ਹੀ ਨਹੀਂ ਲੱਗਿਆ ਕਈਆਂ ਨੂੰ। ਬਾਈ ਸੱਚੀ ਪੱਕੀ ਹੈ ਬਾਈ, ਇਹ ਪ੍ਰੂਫ ਦਿਖਾ ਦਾਂਗੇ।
ਸਕੀ ਭੈਣਾਂ ਤਾਈ ਚਾਚੀ ਦੇ। ਚਾਚਾ ਚਾਚੀ ਦੀਆਂ ਕੁੜੀਆਂ ਤੁਸੀਂ, ਚਾਚੇ ਤਾਇਆਂ ਦੀਆਂ।
ਤਾਏ ਚਾਚੀ ਦੀਆਂ ਬਣਾਤੀਆਂ ਲੈ। ਇੱਕ ਕਹਿ ਦਿੰਦੇ ਨੇ ਵੱਡੀ ਕਿਹੜੀ ਹੈ, ਵੱਡੀ ਤਾਂ ਮੈਂ ਹੀ ਆ ਬਾਈ,
ਵੱਡੀ ਲੱਗਦੀ ਉਹ ਆ ਪਰ ਹਨਾ।
ਪਰ ਅਸੀਂ ਉਮਰ ਲੁਕੋਆ ਨਾ, ਦੋ ਸਾਲ ਵੱਡੀ ਆ ਮੈਂ ਇਹਦੇ ਤੋਂ, ਦੇਖ ਲਓ।
ਵਾਟਰ ਦੇ ਦਿਓ ਪਲੀਜ਼। ਹੂੰ, ਲੱਗਦੀ ਵੱਡੀ ਹੋ। ਹੁਣ ਲਾਲਾ ਸਾਹਿਬ ਤੂੰ ਦੇਖ ਲੈ, ਤੇਰੇ ਚ
ਲੱਗਦੀ ਵੱਡੀ।
ਹੈ ਬਾਈ ਮੰਗੂ ਮੰਗੂ ਹਾਂ
ਪੈਂਹਠ ਕਿਲੋ ਆਏ ਨਾ। ਹਾਂਜੀ। ਹੈ ਲੱਕੀ ਦਾ ਲਾਲਾ ਸਾਹਿਬ, ਹੁਣ ਤੇਰੇ ਚ ਪੈਂਹਠ ਕਿਲੋ ਆਏ ਨਾ ਉਹ ਚ ਇਹ ਚ ਪਚਵੰਜਾ
ਅੱਛਾ,
ਪਚਾਸੀ।
ਕਿਲੋ ਆਏ, ਦਸ ਕਿਲੋ ਵਜਨ ਦਾ ਫਰਕ ਆ।
ਤਿੰਨ ਕਿਲੋ ਵਜਨ ਘਟਾ ਲਿਆ ਮੈਂ ਹਫਤੇ 'ਚ ਪੈਂਹਠ ਕਿਲੋ। ਮਾੜਾ ਮੋਟਾ ਗੱਪ ਤਾਂ ਦੇਖ ਕੇ ਮਾਰ ਲਿਆ ਕਰੋ ਕੰਜਰ ਦਿਓ।
ਲੈ ਹੁਣ ਭਾਰੀ ਤਾਂ ਤੂੰ ਹੈਗੀ ਆ, ਜੱਗੂ ਨਾਲੋਂ ਤਾਂ ਭਾਰੀ, ਤੇਰੇ ਨਾਲੋਂ ਭਾਰੀ ਆ ਨਾ ਉਹ।
ਤਿੰਨ ਕਿਲੋ ਵਜਨ ਹਫ਼ਤੇ 'ਚ ਘਟਾ ਲਿਆ ਮੈਂ।
ਫੇਰ ਉਹ ਵਧਾਈ ਜਾਂਦੀ ਆ ਦੇਖ।
ਲੈ ਮੇਰੀ ਆਡੀਅੰਸ ਦੱਸੂਗੀ ਵੀ ਮੇਰੇ ਚ ਪੈਂਹਠ ਕਿਲੋ ਕਿਹੜੇ ਪਾਸੇ ਲੱਗਦਾ ਹੈ।
ਲੈ ਕਿਉਂ
ਸਾਡੇ
ਹੁਣ ਤਾਂ ਹੁਣ ਤਾਂ ਲਵਪ੍ਰੀਤ ਸਵਿਮ
ਪਰ ਵੋਟ ਪਾਇਆ ਹੈਗਾ
ਪੰਤਾਲੀ ਕਿਲੋ weight ਲੱਗਦਾ ਵੀ ਤੇਰੇ ਚ, ਪੰਤਾਲੀ ਕਿਲੋ, ਪੰਤਾਲੀ ਕਿਲੋ।
ਕਿੰਨੇ ਚ? ਪੰਤਾਲੀ ਕਿਲੋ ਲੱਗਦਾ ਹੈ, ਪਰ ਹੈਗਾ
ਹਾਂ,
ਇਹ ਜ਼ਿਆਦੇ ਕਹਿ ਗਿਆ, ਜ਼ਿਆਦੇ ਕਰ ਗਿਆ ਜਾਂ
ਮੇਰੇ ਚ ਵੱਧ ਹੈ, ਤਰਵੰਜਾ ਹੈ।
ਤਰਵੰਜਾ।
ਹੁਣ ਤਾਂ ਫੇਕ ਲੱਗਦਾ।
ਚੱਲ ਕਿਸੇ ਦੀਆਂ ਗੱਲਾਂ ਸਾਰੇ।
ਕੰਡਾ ਹੈਗਾ ਹੁਣੇ ਰੱਖ ਦੇ, ਪਤਾ ਲੱਗ ਜੂ ਨਾਲੇ ਰੱਖ।
ਪੰਤਾਲੀ ਤਾਂ ਜ਼ਿਆਦੇ ਲੱਗ ਕ- ਕੰਡੇ ਦੇ ਤੋਲ ਕੇ ਦੇਖ।
ਐ ਕਰ ਲੋ, ਇੱਕ ਮਿੰਟ ਆ, ਕੰਡੇ ਤਾਂ ਮੈਂ ਹੁਣ ਤੋਲ ਕੇ ਦਿਖਾ ਦੂੰਗੀ। ਨਾਲ ਦੀ ਨਾਲ ਪੰਜਾਹ ਹਜ਼ਾਰ ਰੁਪਏ ਗੂਗਲ ਪੇ ਨਾਲੇ ਤੁਸੀਂ ਕਰੋਗੇ, ਨਾਲੇ ਮੈਂ ਕਰੂੰਗੀ।
ਸਾਡੇ ਕੋਲ ਹੈਗਾ ਇੰਤਜ਼ਾਮ, ਉਹ ਵੀ ਕੰਡੇ 'ਚ ਕੁਛ ਧਰ ਦਾਂਗੇ ਅਸੀਂ, ਜਿਹੜਾ ਬੈਂਡ ਦੱਸੂਗਾ।
ਹੈ ਉਹ ਤਾਂ ਫੇਰ ਤਾਂ ਤੁਹਾਡੀ ਉਹ ਹੈ ਨਾ।
ਜੇ ਪੈਂਟ ਤੋਂ ਵੱਧ ਗਿਆ ਫਿਰ
ਹਾਂ ਹਾਂ,
ਅੰਕਲ ਜੀ ਤੁਸੀਂ ਦੱਸੋ ਜੀ, ਪੈਂਟ ਲੱਗਦਾ ਮੇਰੇ ਚ?
ਨਾ, ਪੈਂਹਠ ਤਾਂ
ਕਿੰਨਾ ਵਜਨ ਲੱਗਦਾ ਜੀ ਤੁਹਾਨੂੰ?
ਨਹੀਂ, ਸੱਠ ਤੇ ਪੰਜਾਹ ਦੇ ਵਿੱਚ ਵਿੱਚ ਹੈ।
ਬਸ ਠੀਕ ਹੈ, ਗੈਸ ਸਹੀ ਹੈ।
ਸੱਠ ਕਿਲੋ।
ਤੁਹਾਨੂੰ
ਤੁਹਾਨੂੰ ਆਂਟੀ ਕਿੰਨਾ ਲੱਗਦਾ?
ਬਸ ਹੋਊਗਾ ਪਚਵੰਜਾ ਕੁ।
ਦੋ ਕਿਲੋ ਘੱਟ ਹੈ ਜੀ।
ਤੈਨੂੰ ਕਿੰਨੇ ਲੱਗਦਾ ਹਰਦੀਪ?
ਮੈਨੂੰ ਤਾਂ ਪਤਾ ਮੇਰਾ ਕੰਡਾ ਜੋਖਿਆ ਹੋਇਆ ਬਾਈ,
ਕਿੰਨਾ
ਬਸ
ਤਰਵੰਜਾ।
ਨਾ ਹੁਣ ਰੋਟੀ ਰੋਟੀ ਖਾ ਰੱਖੀ, ਹੁਣ ਵੱਧ ਗਿਆ ਹੋਣਾ।
ਰੋਟੀ ਖਾ ਕੇ ਤਰਵੰਜਾ ਉਹ ਤਾਂ ਅਹ,
ਰੋਟੀ ਖਾ ਕੇ ਵੀ ਨਹੀਂ, ਰੋਟੀ ਖਾ ਕੇ ਤਾਂ ਕਿਲੋ ਕੀ ਵਾਧਾ ਹੋਣਾ।
ਉਹਦਾ ਇਕਵੰਜਾ ਹੀ ਹੈ, ਉਹਦਾ
ਹਾਂ,
ਰੋਟੀ ਖਾ ਕੇ
ਰੋਟੀਆਂ ਵੀ ਸਾਡੀਆਂ
ਇਕਵੰਜਾ ਹੀ ਹੈ।
ਰੋ- ਰੋਟੀ ਖਾ ਕੇ ਸੱਠ ਕਿਲੋ ਆ ਤੇਰੇ ਚ।
ਅਸੀਂ ਪਤੀ ਆ ਕਿੰਨਾ ਕੁ ਖਾਂਦੇ ਆ। ਉਹ ਤੇਰੇ ਚ ਤੇਰੇ ਤਾਂ ਪਚਾਸੀ
ਲੈ
ਲੈ
ਮੇਰੇ ਚ ਰੋਟੀ ਖਾ ਕੇ ਛਿਆਲੀ ਕਿਲੋ ਆ।
ਇੱਕ ਕੁਆਂਟਲ ਛੇ ਕਿਲੋ।
ਜੈਲ ਹੈ।
ਕਿਆ ਕਿੰਨੇ ਦਿਨ ਕਿਆ ਟਾਈਮ ਛੱਡੀ?
ਮੰਗੂ ਦੀ ਬੇਬੇ ਚ, ਮੰਗੂ ਦੀ ਮੰਮੀ ਚ ਇੱਕ ਕੁਇੰਟਲ, ਇੱਕ ਕੁਇੰਟਲ ਬਾਰਾਂ ਕਿਲੋ ਵਜਨ ਦੀ ਆ।
ਹੁਣ ਤਾਂ ਜੀ ਅਸੀਂ ਪਤਲੇ ਹੋ ਗਏ, ਹੁਣ ਕਿਸੇ ਦੀ ਮਜਾਲ ਨਹੀਂ ਸਾਨੂੰ ਮੋਟਾ ਕਹਿਣ ਦੀ।
ਸਾਡੇ ਜਿੰਨਾ ਵਧਿਆ ਨਾ ਘਟਿਆ, ਉੱਥੇ ਹੀ ਖੜੇ ਆ ਅਸੀਂ।
ਹੂੰ ਬਈ ਬਾਵੇ ਤੇਰੇ ਚ ਕਿੰਨਾ ਵਜ਼ਨ ਹੈ?
ਮੇਰੇ ਚ ਬਾਈ ਅਠਾਹਠ ਆ, ਕੱਲ ਜੋਕਿਆ ਸੀਗਾ।
ਲਾਪਰੀ ਚ ਸਹੀ ਦੱਸੀ, ਪੈਂਹਠ ਕਿਲੋ ਵਜਨ ਆ?
ਅਠਾਹਠ ਹੈ।
ਇਹ ਚ ਸੱਠ ਦੇ ਥੱਲੇ ਸੀਗਾ ਥੋੜਾ ਜਿਹਾ।
ਹਾਂ, ਉੱਪਰ ਆ।
ਹਾਏ ਕਿੰਨੇ ਖਰਾਬ ਹੋ, ਤੂੰ ਵੀ ਇਹਦੇ ਮਗਰ ਲੱਗ ਗਿਆ।
ਮੇਰੇ ਹੁਣ ਕੱਲ ਤੈਨੇ ਵੀ ਕੱਲ ਜੋਕਿਆ ਸੀ, ਮੇਰੇ ਯਾਦ ਨਹੀਂ ਆ ਰਿਹਾ। ਅੱਖ ਮਾਰਤੀ, ਸੱਤਰ ਹੈ, ਐ ਕਰਤਾ ਉਹਨੇ, ਐ
ਹਾਂ,
ਹਾਏ ਸੱਤਰ ਹੈ ਮੇਰੇ ਚ ਹੈ।
ਜੇ ਕਰਤਾ ਉਹਨੇ। ਸੱਤਰ ਹੈ ਬਈ।
ਪੈਂਹਠ ਤਾਂ ਪਲੱਸ ਹੈ।
ਚੱਲ ਠੀਕ ਹੈ ਵੇ, ਕਿਸੇ ਨੂੰ ਬੁਲਾਉਂਦੀ ਨਹੀਂ ਮੈਂ ਹੁਣ ਨਿਕਲੀ ਦੀ ਗਾਲ।
ਨਾ, ਸਾਢੇ ਬਿਆਸੀ ਖਾਂਦੇ ਸੀ, ਪਚਾਸੀ, ਸਾਢੇ ਪਚਾਸੀ।
ਭਾਬੀ ਤੇਰੇ ਚ ਕਿੰਨਾ ਵਜਨ ਆ?
ਪਾਣੀ ਪੀ ਲੈ।
ਮੇਰੇ ਚ ਹੁਣ ਸਾਢੇ ਪਝੱਤਰ।
ਹਾਂ, ਲਾਪਰੀ ਚ ਅੱਜ ਪੈਂਹਠ ਕਿਲੋ ਦੀ ਨਾ ਕਿਉਂ?
ਹਾਂ,
ਉਹ ਦੇਖ ਭਾਬੀ ਤਾਂ, ਭਾਬੀ ਤਾਂ ਨਹੀਂ ਝੂਠ ਮਾਰਦੀ।
ਅੱਜ
ਅੱਜ ਨਹੀਂ, ਪਹਿਲਾਂ
ਹਾਏ ਭਾਬੀ ਪੈਣ ਤਾਂ ਮੇਰੀ ਜ਼ਿੰਦਗੀ 'ਚ ਨਾ ਕਦੇ ਹੋਵੇ ਨਾ ਹੋਇਆ ਸੀ,
ਪਹਿਲਾਂ ਤਾਂ
ਬਾਟ ਸੀਗਾ ਯਾਰ ਤਿੰਨ ਕਿਲੋ। ਤੇਰੇ ਮੈਂ ਮੂੰਹ ਤੇ ਪਾਣੀ ਪਾ ਦੂੰ ਨਾਲ ਸੜਿਆ ਇਹਦੇ
ਲੈ ਮੈਂ ਮੈਂ ਝੂਠ ਮਾਰਦਾ ਭਾਬੀ ਨੂੰ? ਮੈਂ ਕੁਛ ਵੀ ਨਹੀਂ ਕਿਹਾ, ਇਹਨੂੰ ਪੁੱਛ ਲੈ ਜੇ ਪੈਂਹਠ ਕਿਲੋ ਵਜਨ ਹੈ।
ਕਿਹਾ ਸੀ ਨਾ ਕਦੇ ਜਿੰਦ
ਕੰਡਾ ਲਿਆਵਾਂਗੇ ਸ਼ਾਮ ਨੂੰ, ਕੰਡਾ ਲਿਆਉਣ ਜੋਖਾਂਗੇ।
ਹੁਣ ਦੀ ਗੱਲ ਨਹੀਂ ਕਰ ਰਹੇ ਜੀ, ਹੁਣ ਤਾਂ ਮੇਰੇ ਬਰਾਬਰ ਕੋਈ ਨਹੀਂ ਖੜ ਸਕਦਾ ਤੁਹਾਡੇ ਸਾਰਿਆਂ ਚ ਯਾਰ।
ਕੰਡਾ ਖੋਲ ਲੈ ਜਾ ਕੇ। ਲੈ ਆ ਗਈ, ਇਹਨੂੰ ਪੁੱਛ ਲੈ ਬੇਬੇ ਕਿੰਨਾ ਵਜਨ ਦੀ? ਪੈਂਹਠ ਕਿਲੋ ਵਜਨ ਦੀ ਨਾ ਚ। ਲੈ ਇਹ ਚ- ਤੂੰ ਕਹਿ ਤੇ ਪੈਂਹਠ ਕਿਲੋ
ਬਸ ਬੇਬੇ ਸੱਚੀ ਹੈ,
ਉਹ ਅਨਪੜ੍ਹ ਨਾ ਫਿਰ ਤਾਂ ਕਰਕੇ ਨਹੀਂ ਦੇਖਿਆ,
ਦੀ।
ਮਲਾਈ ਜਾ ਜਿੰਨਾ ਮਰਜੀ।
ਅਨਪੜ੍ਹ ਹੋ ਵਿਚਾਰੀ, ਪਤਾ ਨਹੀਂ ਹੁੰਦਾ। ਸੱਠ ਦੇ ਪੰਜ ਦਾ ਬੇਬੇ।
ਇਹ ਜਿਹੜੇ ਲੋਕ ਨੇ ਨਾ ਜੀ,
ਮੈਂ ਤਾਂ ਮੈਂ ਤਾਂ ਦੇਖਿਆ ਦਸ ਵੀਹ ਆਉਂਦਾ, ਫਿਰ ਤੀਹ ਆਉਂਦਾ, ਫਿਰ ਚਾਲੀ ਆਉਂਦਾ, ਫਿਰ ਪੰਜਾਹ ਆਉਂਦਾ, ਫਿਰ ਸੱਠ।
ਇਹ ਜਿਹੜੇ ਲੋਕ ਨੇ ਨਾ ਜੀ, ਇਹ ਬਹੁਤ ਬੇਈਮਾਨ ਲੋਕ ਨੇ ਜੀ, ਇਹ ਬਹੁਤ ਬੇਈਮਾਨ ਨੇ ਜੀ। ਇਹ ਦੂਸਰੇ ਨੂੰ ਪਤਲਾ ਦੂਸਰੇ ਨੂੰ ਪਤਲਾ ਦੇਖ ਕੇ ਮੱਚਣ ਵਾਲੇ ਲੋਕ ਨੇ ਜੀ। ਇਹ ਕਹਿੰਦੇ ਅਸੀਂ ਕਿਉਂ ਨਹੀਂ ਇਹਦੀ ਵਿੱਚ ਖਿੱਚ ਲਿਆ ਢਿੱਡ।
ਨਾ ਨਾ, ਸਾਡੇ ਤੱਕ ਫਿੱਟ ਸਰੀਰ ਆ, ਦੇਖ ਜਿੱਧਰ ਮਰਜੀ ਜੇ ਆਏ ਮੋੜ ਲੂ ਉਹਨੂੰ, ਆਏ ਮੋੜ ਲੂ।
ਐ ਪ੍ਰੀਤ, ਫਿਰ ਚਾਹ ਚੂਹ ਜ਼ਰੂਰ ਪੀਂਦੀ।
ਮੈਂ ਸਾਹਮਣੇ ਜ਼ੁਬਾਨ ਕਰ ਰਹੀ ਹਾਂ, ਸਾਡੀ ਜ਼ੁਬਾਨ ਹੋਈ ਹੈ ਪਹਿਲਾਂ ਵੀ ਜੇ ਮੇਰੇ ਚ ਪੈਂਹਠ ਕਿਲੋ ਹੋਇਆ ਵਜਨ ਤਾਂ ਤਾਂ ਮੈਂ ਪੰਜਾਹ ਹਜ਼ਾਰ ਰੁਪਏ ਗੂਗਲ ਪੇ ਕਰੂੰਗੀ।
ਨਹੀਂ ਆ।
ਪੈਂਹਠ ਤੂੰ ਕਹਿ ਦੀ, ਪਚਵੰਜਾ ਮੈਂ ਕਹਿ ਦੀ ਆ।
ਹਾਏ ਕਿੰਨਾ ਗੱਪੀ ਆ ਦੇਖੀ ਪਿਛਲਾ ਪਾਰਟ ਤੁਸੀਂ ਬੈਕ ਬੈਕ ਕਰਕੇ ਦੇਖੋ ਇਹਨੂੰ ਸਾਰੇ।
ਲੈ ਬਲੌਗ ਕੱਢ ਕੇ ਦੇਖ ਲਾ। ਲੈ ਲੈ
ਹਾਂ,
ਪੈਂਹਠ ਕਿਲੋ ਵਿੱਚ ਤੂੰ ਇੰਨਾ ਕਲੇਸ਼ ਪਾ ਕੇ ਆਇਆ,
ਕਰ ਕੰਡੇ ਤੇ ਪੈਂਹਠ ਇਹਨੇ ਕਿਹਾ, ਪੈਂਹਠ ਇਹਨੇ ਕਿਹਾ ਦੀ, ਪਚਵੰਜਾ ਮੈਂ ਕਿਹਾ ਦੀ ਆ।
ਤੂੰ ਤਾਂ ਸੁਪਨੇ ਹੀ ਝੂਠ ਮਾੜੀ ਤੂੰ ਕਿੱਧਰ ਦਾ ਟਰੈਕਟਰ ਕਹਾਉਣੇ ਆਪਦੇ ਆਪ ਨੂੰ
ਇਹ
ਲੈ ਦੇਖ ਲੈ, ਕੰਡੇ ਤੇ ਜਾਣਾ ਚੱਕਰ
ਹੈ? ਆ ਦੇਖ, ਫਿਰ ਜੇ ਮੇਰੇ ਚ ਪੈਂਹਠ ਕਿਲੋ ਨਾ, ਫਿਰ ਮੈਂ ਇਹਦਾ ਵਿੱਚ ਮਿਸ ਯੂਜ਼ ਕਰੂੰਗੀ।
ਹਾਂ, ਕੰਡੇ ਤੇ ਜਾਣਾ। ਇਹ ਹੁਣ ਦੇਖੀ ਲੈ ਤੂੰ।
ਮਿਸ ਯੂਜ਼ ਕਰ।
ਆਇਆ ਲੈ।
ਇਹ ਲਓ ਜੀ, ਪਚਵੰਜਾ ਵੀ ਨਹੀਂ ਹੈਗਾ।
ਕਿਉਂ ਪਚਵੰਜਾ ਕਿਲੋ ਵੀ ਨਹੀਂ ਗਿਆ।
ਤਰਵੰਜਾ ਹੈ, ਚੁਰੰਜਾ ਵੀ ਨਹੀਂ ਪੂਰਾ ਹੈਗਾ ਮੇਰੇ ਚ।
ਰੋਟੀ ਖਾ ਕੇ ਯਾਰ ਚੁਰੰਜਾ ਕਿਲੋ ਇਹ ਮੰਨਦੀ ਨਹੀਂ।
ਹਾਲੇ
ਇਹ ਕਦੋਂ ਦੀ ਪੈਂਟ ਕਹੀ ਜਾਂਦੀ ਹੈਗੀ, ਪੈਂਹਠ ਕਿਲੋ ਵਜਨ ਹੈ।
ਓ ਯਾਰ, ਮੈਂ ਕਦੋਂ ਕਿਹਾ? ਤੁਸੀਂ ਬੈਕ ਹੋ ਕੇ ਦੇਖ ਲਓ।
ਲੈ
ਭੁੱਲੀ ਜਾਂਦਾ ਉਹੀ ਮੇਰੇ ਨਾਮ ਲਾਈ ਜਾਂਦਾ ਹੈ, ਪਾਗਲ ਜਾ। ਇਹ ਹੁੰਦੀ ਹੈ ਜੀ ਸਿਆਣੇ ਆਰਟਿਸਟ ਦੀ ਪਛਾਣ। ਦੇਖ ਲਓ, ਜਿਹੜੇ ਕੰਮ ਟਲੂ ਆਰਟਿਸਟ ਹੁੰਦੇ ਨੇ, ਉਹ ਕਹਿਣਗੇ ਅਸੀਂ ਨਹੀਂ ਕੋਈ ਕੰਮ ਕਰਨਾ, ਸਾਨੂੰ ਮੰਜੇ ਤੇ ਬਿਠਾਉਣ ਵਾਲਾ ਸੀਨ ਕਰਾ ਦਿਓ।
ਕਰ ਦਿਓ।
ਜਿਹੜੇ ਹੁੰਦੇ ਨੇ ਇਹ ਕੰਮ ਹੀ ਹੈ ਕੰਮੇ ਆਰਟਿਸਟ, ਇਹ ਕਹਿੰਦੇ ਅਸੀਂ ਮੰਜੇ ਤੇ ਬਹਿਣੀ ਨਹੀਂ, ਸਾਨੂੰ ਕੰਮ ਲਾ ਦਿਓ। ਬਹੁਤ ਅੱਛੀ ਬਾਤ ਹੈ ਜੀ। ਮੰਗੂ ਭਾਈ, ਅੱਛੀ ਬਾਤ ਹੈ ਨਾ ਇਹ?
ਹਾਂਜੀ ਬਾਈ, ਬਹੁਤ ਵਧੀਆ ਬਾਤ ਹੈ ਬਾਈ।
ਰੈਡੀ, ਐਕਸ਼ਨ।
ਮਾਂ ਨਿੱਕੀ ਨੂੰ ਕਾਲਜ ਆਏ ਵੀ ਕਿੰਨਾ ਚਿਰ ਹੋ ਗਿਆ, ਕੋਈ ਚਾਹ ਨਹੀਂ, ਕੋਈ ਪਾਣੀ ਨਹੀਂ, ਇੱਥੇ ਕਣਕ 'ਚ ਹੱਥ ਮਾਰੀ ਜਾਂਦੀ ਹੈ।
ਪੁੱਤ, ਮੈਂ ਕਿਹਾ ਪੀਣ ਬਣਾ ਲਵਾਂ ਮੈਂ, ਆਟਾ ਮੁੱਕਿਆ ਹੋਇਆ ਹੈ।
ਚੱਲ ਐਂ ਕਰੀ, ਇਹ ਤਾਂ ਮੈਂ ਤੂੰ ਫੇਰ ਕਰ ਲਈ, ਤੇਰੇ ਨਾਲ ਮੈਂ ਮਦਦ ਕਰਾ ਦੂੰਗਾ। ਐਂ ਕਰ, ਮੇਰੇ ਨਾਲ ਮਾੜਾ ਜਿਹਾ ਮੰਜੇ ਤੇ ਬੈਠ, ਮੈਂ ਤੇਰੇ ਨਾਲ ਕੋਈ ਗੱਲ ਕਰਨੀ ਹੈ ਜ਼ਰੂਰੀ।
ਪੁੱਤ, ਜਿਹੜੀ ਗੱਲ ਕਰਨੀ ਹੈ ਇੱਥੇ ਹੀ ਕਰ ਲੈ।
ਓਏ ਆ ਜਾ ਕਰ ਮਾਂ, ਸਾਰਾ ਦਿਨ ਕੰਮਾਂ 'ਚ ਹੀ ਪਾਉਂਦੀ ਰਹਿਣੀ ਹੈ, ਦਿਨ ਝੜ ਦਮ ਦੂਮ ਲੈ ਲਿਆ ਕਰ ਨਾਲੇ।
ਓਹੋ,
ਆ ਜਾ।
ਕੰਮ ਤਾਂ ਬੰਦੇ ਦੇ ਕਰਮ ਹੁੰਦੇ ਨੇ, ਕੰਮ ਤੋਂ ਬਿਨਾਂ ਬੰਦਾ ਕਾਹਦਾ ਹੈ? ਦੱਸ। ਹਾਂ, ਬੈਠ ਗਈ ਹਾਂ।
ਸਾਰੀ ਜ਼ਿੰਦਗੀ ਹੋ ਗਈ ਮੈਂ ਕੰਮ ਕਰਦੇ ਨੂੰ, ਕਿਸੇ ਵੇਲੇ ਐ ਵੀ ਦੇਖ ਲਿਆ ਕਰ ਵੀ ਭਾਈ ਕੋਈ ਸੁੱਖ ਦਾ ਮੈਨੂੰ ਉਹ ਦਵਾ ਦੇ। ਮੈਂ ਤਾਂ ਤੇਰੀਆਂ ਫਿਕਰਾਂ 'ਚ ਦੇਖ ਲਾ ਅੱਧਾ ਰਹਿ ਗਿਆ।
ਕੱਟ ਕੱਟ ਕੱਟ।
ਇਹ ਕਿਹੜਾ ਡਾਇਲੌਗ ਹੋਇਆ ਬਈ?
ਗੱਲ
ਤੇਰੀਆਂ ਫਿਕਰਾਂ ਚ ਅੱਧਾ ਰਹਿ ਗਿਆ।
ਸੁੱਖ ਦਾ ਉਹ ਦਵਾ ਦੇ, ਸੁੱਖ ਦਾ ਕੀ ਕਹਿੰਦੇ ਤੈਨੂੰ, ਕੀ ਕਹਿ ਸਕਦੇ।
ਉਹ ਮਾਂ ਬਹਿ ਜਾ, ਸੁੱਖ ਦਾ ਸਾਹ ਵੀ ਲੈ ਲਿਆ
ਇਹੀ ਕਲੋਜ਼ ਲੈਣਾ, ਸੁੱਖ ਦਾ ਸਾਹ।
ਹਾਂ,
ਕਰ।
ਕਲੋਜ਼ ਦੇ ਬਾਬਿਆ।
ਹੂੰ ਵੀ ਮੈਂ ਤੈਨੂੰ ਸੌਖੀ ਕਰਨ ਦੇ ਚੱਕਰ 'ਚ ਫਿਰਦਾ, ਐ ਕਹਿ।
Ready, action.
ਉਹ ਮਾਂ ਬਹਿ ਜਾ, ਸੁੱਖ ਦਾ ਸਾਹ ਵੀ ਲੈ ਲਿਆ ਕਰ ਨਾਲੇ। ਮੈਂ ਤਾਂ ਤੈਨੂੰ ਨਾ ਸੌਖੀ ਕਰਨ ਦੇ ਚੱਕਰ 'ਚ ਫਿਰਦਾ।
ਕੋਈ ਨਹੀਂ ਪੁੱਤ,
ਕੱਟ।
ਤੁਸੀਂ ਐ ਕਹਿ ਦਿਓ ਜੀ, ਉਹ ਤਾਂ ਮੈਨੂੰ ਪਤਾ ਪੁੱਤ, ਰਿਸ਼ਤਾ ਹੋ ਤਾਂ ਗਿਆ ਤੁਹਾਡਾ ਪੱਕਾ।
ਕੋਈ ਨਹੀਂ ਪੁੱਤ।
ਹੂੰ
ਐਕਸ਼ਨ।
ਕੋਈ ਨਹੀਂ ਪੁੱਤ, ਤੇਰੀ ਤੰਦਰੁਸਤੀ ਰਹੇ, ਮੈਂ ਸੌਖੀ ਸੌਖੀ ਆ। ਨਾਲੇ ਕਹਿੰਦੇ ਹੁੰਦੇ ਸਿਆਣੇ ਵੀ ਜਿਹਦਾ ਜਵਾਕ ਸਹੀ ਆ ਨਾ, ਗਲਤ ਰਾਹੇ ਨਹੀਂ ਪਿਆ, ਮਾਂ ਬਾਪ ਲਈ ਇੱਥੇ ਸਵਰਗ ਆ। ਨਾਲੇ ਰਿਸ਼ਤੇ ਦੀ ਗੱਲ ਹੈ, ਰਿਸ਼ਤਾ ਤੇਰਾ ਹੋਇਆ ਪਿਆ, ਮੈਂ ਸੌਖੀ ਦੀ ਸੌਖੀ।
ਕੱਟ।
ਹਾਂ, ਬਲੌਗ ਤੂੰ ਵੀ ਬਲੌਗ ਬਣਾਈ ਮੇਰੇ ਮੁੰਡੇ ਦੇ।
ਘੈਂਟ ਜਗਾਣਾ
ਬਲੌਕ ਕਰ ਦਿੰਦੇ ਜੀ, ਬਲੌਕ ਕਰ ਦੋ ਸਾਰਿਆਂ ਨੇ।
ਗਾਣਾ
ਆ ਕਰ ਦਾਂਗੇ ਜੀ, ਸ਼ੇਅਰ ਕਰ ਦਾਂਗੇ, ਇਹ ਡਰਾ ਉਹ ਕਰ ਦਾਂਗੇ।
ਕਿਹੜਾ ਸੁਣਾਵਾਂ?
ਕੋਈ ਮਰਜ਼ੀ ਸੁਣਾ ਦਿਓ ਬਸ ਅਮਰਤਾ ਵਿਰਕ ਦੀ।
ਅਮਰਤ ਅਮਰਤ ਵਿਰਕ ਦਾ ਕੋਈ
ਸੁਣਾਈ ਪਰ ਲੰਬਾ ਆ, ਸੁਣਾਈ ਲੰਬਾ ਆ।
ਹੂੰ
ਖੜ ਜਾ, ਖੜ ਜਾ, ਮੈਂ ਵੀਡੀਓ ਬਣਾ ਲਾਂ।
ਓਕੇ।
ਸਾਰੇ ਦੇ ਬਾਅਦ ਚ ਮੈਂ ਤੈਨੂੰ ਬਲੌਕ ਕਰ ਦਿਓ।
ਤੇ
ਚੱਲ।
ਚੱਲ ਸਟਾਰਟ।
ਲਓ ਜੀ, ਖੜ ਜਾ, ਖੜ ਜਾ।
ਹਾਂਜੀ।
ਮੰਗ ਬਹੁਤ ਜ਼ਿਆਦਾ ਵੱਧ ਗਈ ਹੈ ਕਹਿੰਦੇ।
ਗਾਣਾ ਬਾਲਾ ਘੰਟਾ ਮੈਂ ਵੀਡੀਓ ਦੇਖੀ ਸੀ।
ਓਕੇ, ਅੱਛਾ।
ਚੱਲ ਸਟਾਰਟ।
ਚਲੋ। ਤੈਨੂੰ ਮਾਹੀਆ ਮੈਂ ਸਮਝਾਉਂਦੀ ਵੇ ਹਰ ਚੱਲ ਠੀਕ ਆ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਹੋਤਾ ਹੈ। ਚਲੋ।
ਤੈਨੂੰ ਮਾਹੀਆ ਮੈਂ ਸਮਝਾਉਂਦੀ ਵੇ, ਹਰ ਗੱਲ ਤੇ ਪਰਦਾ ਪਾਉਂਦੀ ਵੇ, ਕਿਉਂ ਕਾਲਾ ਮਾਲਾ ਕਰ ਜਾਨਾ, ਕਾਲਾ ਮਾਲਾ ਕਰ ਜਾਨਾ, ਕਰ ਗੱਲ ਸ਼ੈਤਾਨੀ ਦੀ। ਮੂਰਖ ਮਾਹੀਆ ਛੱਡ ਦੇ ਹੁਣ ਤੂੰ ਚਾਕ ਬਗਾਨੀ ਦੀ ਵੇ।
ਹੂੰ
ਸੋਹਣਿਆ ਸੱਜਣਾ ਛੱਡ ਦੇ ਹੁਣ ਤੂੰ ਚਾਕ ਬਗਾਨੀ ਦੀ। ਕਬੀਲਦਾਰਾਂ ਨੂੰ ਇਹੋ ਜਿਹੇ ਕਦੇ ਕੰਮ ਨਾ ਜੱਚਦੇ ਵੇ। ਠੂਠਾ ਮੁੱਦਾ ਵੱਜ ਗਿਆ ਕੀ ਤੇਰੀ ਮੱਤ ਤੇ ਵੇ। ਵਿਆਹ ਕੇ ਜਿਹੜੀ ਲਿਆਂਦੀ ਕਰ ਲੈ ਕਦਰ ਜਨਾਨੀ ਦੀ।
ਹੂੰ
ਮੂਰਖ ਮਾਹੀਆ ਛੱਡ ਦੇ ਹੁਣ ਤੂੰ ਚਾਕ ਬਗਾਨੀ ਦੀ ਵੇ। ਸੋਹਣਿਆ ਸੱਜਣਾ ਛੱਡ ਦੇ ਹੁਣ ਤੂੰ ਚਾਕ ਬਗਾਨੀ ਦੀ।
ਵਾਹ ਵਾਹ ਬਈ, ਤਾੜੀਆਂ ਲਾਓ ਯਾਰ, ਤਾੜੀਆਂ ਲਾਓ। ਇੱਕ ਪਿਆਰੇ
ਵੈਸੇ ਤੁਸੀਂ ਬਗਾਨੀ ਨਹੀਂ, ਬਗਾਨੀਆਂ ਕਹਿਣਾ ਸੀ।
ਇੱਕ ਪਿਆਰੇ ਅਦਾਕਾਰ ਹੋਣ ਦੇ ਨਾਲ ਨਾਲੇ ਬਹੁਤ ਸੁਰੀਲੇ ਸਿੰਗਰ ਵੀ ਨੇ।
Thank you.
ਤੁਹਾਡੀਆਂ ਅਪਕਮਿੰਗ ਮੂਵੀਜ਼ ਬਾਰੇ ਦੱਸੋਗੇ ਜੀ ਸਾਡੇ? ਇੱਕ ਤਾਂ ਤੁਸੀਂ ਸਾਹਿਬ ਜਿਨ੍ਹਾਂ ਦੀ ਮੰਨੇ ਹੁਣ ਕਰ ਰਹੇ ਹੋ।
ਸਾਹਿਬ ਜਿਨ੍ਹਾਂ ਦੀਆਂ ਮੰਨੇ ਬਹੁਤ ਸੋਹਣਾ ਮੇਰਾ ਪ੍ਰੋਜੈਕਟ ਆ ਰਿਹਾ, ਤੇ ਖੁਸ਼ਖਬਰੀ ਤੇ ਉੱਡਣਾ ਸੱਪ ਤੇ ਹੈਪੀ ਖੁਸ਼ ਹੋ ਗਿਆ।
ਹੂੰ ਠੀਕ ਹੈ ਜੀ।
ਇਸ ਸਾਲ ਮੇਰੀਆਂ ਚਾਰ ਫੀਚਰ ਮੂਵੀਆਂ ਆ ਰਹੀਆਂ ਆ,
ਹਾਂ, ਲਓ ਜੀ, ਧਮਾਕਾ ਹੋ ਰਿਹਾ, ਜ਼ਬਰਦਸਤ ਬਲਾਸਟ ਹੋ ਰਹੇ ਨੇ। ਹੁਣ ਜਿਹੜੀਆਂ ਵੱਡੀਆਂ ਫਿਲਮਾਂ 'ਚ ਮੈਂ ਉਹ ਨੇ ਜੀ, ਸਾਡੀਆਂ ਪੁਰਾਣੀਆਂ ਬੀਬੀਆਂ ਨੇ, ਉਹ ਥੋੜ੍ਹਾ ਉਹ ਹੋ ਕੇ ਰਹਿਣ ਸਾਵਧਾਨ।
ਉਹਨਾਂ ਨੂੰ ਬ੍ਰੇਕ ਮਿਲੂਗੀ।
ਹਾਂ, ਉਹਨਾਂ ਨੂੰ ਬ੍ਰੇਕ ਮਿਲਣ ਵਾਲੀ ਹੈ ਜੀ।
Thank you so ਮੱਚ ਸਾਰਿਆਂ ਦਾ, ਤੁਸੀਂ ਬਲੌਗ ਬਣਾਇਆ ਤੇ ਮੈਨੂੰ ਸ਼ੇਅਰ ਜ਼ਰੂਰ ਕਰ ਦਿਓ।
ਲਓ ਜੀ, ਕੁਲਦੀਪ ਦੋਸਾਂਝ ਤੇ ਕੁਲਦੀਪ ਸੰਧੂ ਕਹਿੰਦੇ ਇਕੱਠੀਆਂ ਹੋ ਗਈਆਂ, ਦੇਖਦੇ ਹਾਂ ਹੁਣ ਕੀ ਬਣਦਾ ਹੈ।
ਹਾਂਜੀ ਹਾਂਜੀ, ਬਹੁਤ ਵਧੀਆ ਗੱਲ।
ਹੋਰੀ ਵੀ ਗਦਰੀ ਜੋਧੀ ਵਾਲੇ ਆ ਗਏ ਕਹਿੰਦੇ।
ਗਦਰੀ ਜੋਧੇ, ਤੁਹਾਡੀ ਫਿਲਮ ਕਦੋਂ ਆਉਣੀ ਹੈ ਜੀ ਗਦਰੀ ਜੋਧੇ?
ਕਹਿੰਦੇ ਨੇ ਇਧਰ ਇੱਕ ਪਾਸੇ ਕਹਿੰਦੇ ਹਲਕੇ ਸਰੀਰ ਦੇ ਨੇ, ਇੱਕ ਪਾਸੇ ਭਾਰੇ ਸਰੀਰ ਦੇ ਨੇ।
ਪਤਾ ਨਹੀਂ ਬੇਟੇ ਕਦੋਂ ਆਉਣੀ ਹੈਗੀ,
ਨਹੀਂ,
ਉਹ ਤੱਕ ਅਸੀਂ ਹੋਵਾਂਗੇ
ਪੰਜ ਛੇ ਸਾਲ।
ਮੇਰੀ ਮੇਰੀ
ਦੁਨੀਆ ਤੇ ਜੀ।
ਹਾਂ, ਹੋਵੋਗੇ ਤਾਂ ਹੈਗੇ,
ਗੱਲ ਤਾਂ ਸੁਣ ਲੈ, ਗੱਲ ਤਾਂ ਸੁਣ ਲੈ।
ਹਾਂ ਹਾਂ
ਪਰ ਛੇਤੀ ਆਊਗੀ।
ਹੈਲੋ,
ਹਾਂ
ਪਰ ਬਹੁਤ ਆ ਗਈਆਂ ਚਿੜੀਆਂ ਚੰਬਾ ਲਾ ਕੇ।
ਸੀਲੂ ਤੇ ਸਾਜੀ ਇਕੱਠੇ ਹੋ ਗਏ।
ਨਾ ਨਾ, ਸਿੱਧੂ ਸਾਜੀ ਨਹੀਂ।
ਸੀਲੂ ਤੇ ਸਾਜੀ ਇਕੱਠੇ ਹੋ ਗਏ।
ਆ ਦੇਖ ਲਓ ਜੀ, ਇਹ ਬੱਚੇ ਨੇ ਮਖੌਲ
Thank you.
ਹਾਂ ਹਾਂ
ਕਰਦੇ ਨੇ, ਬਹੁਤ ਵਧੀਆ ਕੁੜੀਆਂ ਨੇ। ਲਵਪ੍ਰੀਤ ਘੁਮਾਣ ਸੁਣਿਆ ਤੁਸੀਂ ਦੁਨੀਆ
ਸ਼ੁਕਰੀਆ ਜੀ।
ਇਹਦੇ ਇੱਕ ਕੁੜੀ ਹੈਗੀ ਇੱਕ।
ਤੇ ਨਾਮ
ਉਹ ਦੁਨੀਆ ਦਾ ਬੜਾ ਹੋ ਗਿਆ, ਥੋੜਾ ਜਿਹਾ ਜ਼ਿਆਦਾ ਹੋ ਗਿਆ ਜੀ।
ਹੈ? ਨਾ ਨਾ, ਦੁਨੀਆ ਤੇ ਬਹੁਤ ਨਾਂ ਹੈਗਾ, ਜਿੱਥੇ ਜਾਂਦੇ ਕਹਿੰਦੇ ਲਵਪ੍ਰੀਤ ਬਹੁਤ
ਹਾਂ, ਅੱਛਾ ਜੀ,
ਨਹੀਂ ਨਹੀਂ, ਸਾਰੇ ਸਿਆਣਦੇ ਹਾਂ ਹਾਂ, ਸਾਡੇ ਪਿੰਡ ਦੀ ਇੱਕ ਵਹੁਟੀ ਆ, ਉਹ ਪੁੱਛਦੀ ਹੁੰਦੀ ਆ ਕਿ ਤੁਸੀਂ ਹੁਣ ਲਵਪ੍ਰੀਤ ਨਾਲ ਕਿਉਂ ਨਹੀਂ ਆਉਂਦੇ?
ਸਿਆਣੀ ਕੁੜੀ ਹੈਗੀ। ਨਹੀਂ, ਬਹੁਤ ਸਾਰੇ ਪਛਾਣ ਕਰਦੇ ਨਾ ਮੈਡਮ, ਹਨਾ ਤੁਸੀਂ ਜਾਣ। ਹਾਂਜੀ,
ਮੈਂ ਕਿਹਾ ਸ਼ੂਟ ਡੇਟਸ ਦੀ ਵਜ੍ਹਾ ਕਰਕੇ।
ਹਾਂ,
ਬਸ।
ਇਹ ਜੀ ਹੁਣ ਵੱਡੇ ਆਰਟਿਸਟ ਹੋ ਗਏ ਜੀ। ਅਸੀਂ ਚਾਹੁੰਦੇ ਹਾਂ ਇਹ YouTube ਤੋਂ ਸੱਚੀ ਪੈਂਡਾ ਕਰ ਜਾਣ ਤੇ ਆਪਦੇ ਵੱਡੇ ਪਰਦੇ ਤੇ ਆਪਦਾ ਨਾਮ ਬਣਾਉਣ।
Thank you.
ਨਹੀਂ ਬੇਟੇ, ਇਹ ਤਾਂ ਤੁਹਾਡੀ ਸੋਚ ਵਧੀਆ ਹੈਗੀ ਵੀ ਵੱਡੇ ਪਰਦੇ ਤੇ ਇੱਜ਼ਤ ਮਿਲਦੀ ਆ, ਕੰਮ ਵਧੀਆ ਮਿਲਦਾ ਹੈਗਾ, ਹਨਾ?
ਹੂੰ ਹਾਂਜੀ, ਬਿਲਕੁਲ ਜੀ।
ਦੋ ਪੈਸਿਆਂ ਦੇ ਵੀ ਉਧਰੋਂ ਉਧਰ ਹੁੰਦਾ, ਫਰਕ ਪੈਂਦਾਗਾ।
ਨਹੀਂ, ਇੱਜ਼ਤ ਤਾਂ ਅਸੀਂ ਵੀ ਕਰਦੇ ਹਾਂ ਜੀ, ਕਿਉਂ ਕਰਦੇ ਹੋ?
ਪਰ ਨਹੀਂ, ਇਹ ਨਹੀਂ, ਇਹ ਗੱਲ ਨਹੀਂ ਹੈਗੀ ਵੀ ਤੁਸੀਂ ਇੱਜ਼ਤ ਨਹੀਂ ਕਰਦੇ।
ਹੂੰ ਨਹੀਂ ਕਹਿੰਦੇ ਲੈ। ਹਾਂ ਹਾਂ ਹਾਂਜੀ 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 ਬਿਲਕੁਲ।
ਸਭ ਸਭ ਇੱਜ਼ਤ ਕਰਦੇ ਆ, ਸ਼ਾਰਟ ਮੂਵੀਆਂ ਤੋਂ ਲੈ ਕੇ ਵੱਡਿਆਂ ਤੱਕ ਇੱਜ਼ਤ ਮਿਲਦੀ ਹੈਗੀ, ਜਿਹੜਾ ਕੰਮ ਵਧੀਆ ਕਰਦਾ। ਜੇ ਕਿਸੇ ਨੂੰ ਕੰਮ ਹੀ ਨਾ ਆਊਗਾ, ਫਿਰ ਉਹਦੀ ਤਾਂ ਵੇਟ ਹੀ ਹੁੰਦੀ ਹੈ।
ਹੂੰ ਉਹ ਤਾਂ ਹੈ ਜੀ। ਠੀਕ ਹੈ ਜੀ। ਅਤੇ ਬਾਬਾ ਵਿਚਾਰਾ ਬਾਲੇ ਵਾਲ ਕਟਾਈ ਬੈਠਾ, ਦਾੜੀ ਕਟਾਈ ਬੈਠਾ, ਹੁਣ ਡਰਦਾ ਕੈਮਰੇ ਅੱਗੇ ਨਹੀਂ ਆਉਂਦਾ ਇਹ।
ਇਹ ਗਰ ਗਰਮੀ, ਇਹ ਵੀਰੇ ਗਰਮੀ ਜ਼ਿਆਦੇ ਹੋ ਗਈ ਸੀਗੀ,
ਸਤਾਈ ਤਰੀਕ ਨੂੰ ਜਾਣ ਦੇ ਹੋਇਆ ਸਲਾਹ।
ਹਾਂ,
ਗਰਮੀ ਜ਼ਿਆਦੇ ਹੋ ਗਈ ਤਾਂ ਕਰਕੇ ਮੁੱਛਾਂ ਦਾੜ ਮੂੰਹ 'ਚ ਪੈਂਦਾ ਥੋੜਾ, ਤਾਂ ਕਰਕੇ ਸੈਟਿੰਗ ਕਰਾਉਣੀ ਪਈ।
ਚਲੋ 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 ਬਾਈ, ਲੋਕੇਸ਼ਨ ਤੇ ਚੱਲੋ।
ਹਾਂਜੀ ਹਾਂ।
ਇਹ ਕੰਮੋ,
ਦੇਖ ਲੈ ਬੁੜੀਆਂ ਗੱਲਾਂ ਮਾਰਨੇ ਸੁਣ ਲੈ
ਇਹ ਅੰਮਾ।
ਕੰਮੋ ਆ ਜਾ ਜਲਦੀ ਜਲਦੀ।
ਉਹ ਤਾਂ ਕਹਿਣਗੇ ਗਰਮੀ ਲੱਗਦੀ ਹੈ, ਸੀਨ ਲਾਉਣਾ ਹੈਗਾ। ਉਹ ਤਾਂ ਕਹਿਣਗੇ ਗਰਮੀ ਲੱਗਦੀ ਹੈ ਇਹ।
ਹਾਂ
ਹੁਣ ਅੱਧਾ ਘੰਟਾ ਹੋ ਗਿਆ ਖੜੇ ਨੂੰ, ਕਿਸੇ ਨੂੰ ਪਤਾ ਲੱਗੇ ਵੀ ਬਾਹਰ ਗਰਮੀ ਹੈ। ਨਹੀਂ, ਗਰਮੀ ਹੈ ਹੀ ਨਹੀਂ।
ਹਾਂ
ਨਾ ਪੁੱਤ, ਕਿਹੜਾ ਪਤਾ ਲੱਗਦਾ, ਕਹਿੰਦੇ ਜਦੋਂ ਸਿਰ ਤੇ ਬੱਠਲ ਹੁੰਦਾ, ਬੁੜੀਆਂ ਤਾਂ ਉਦੋਂ ਗੱਲਾਂ ਮਾਰੀ ਜਾਂਦੀਆਂ ਨੇ ਮੇਰੇ ਵਰਗੀਆਂ, ਉਦੋਂ ਕਹਿੰਦੇ ਨਹੀਂ ਭੈਣੇ ਆਏ ਸੀ, ਨਹੀਂ ਭੈਣੇ ਆਏ ਸੀ।
ਹੂੰ ਹਾਂ, ਕਿਉਂ? ਹੂੰ,
ਜਦੋਂ ਤੁਰਨ ਲੱਗਦਾ ਨਹੀਂ ਚਾਏ ਖਾਣੇ ਦੇ ਭਾਰ ਨੇ ਮਾਰ ਲਿਆ।
ਆ ਜਾਓ ਜੀ। ਲੋ ਜੀ, ਇਹ ਸਾਡਾ ਵੀ ਆਰਟਿਸਟਾਂ ਦਾ ਪਰਿਵਾਰ ਹੀ ਹੈ ਇੱਕ, ਸਾਡਾ ਜੀ ਲੱਗਿਆ ਰਹਿੰਦਾ ਹੈ।
ਤੈਨੂੰ ਕਲਾਸ ਥਾਲੀਆਂ ਜਗ੍ਹਾ ਨਹੀਂ ਦਿਖਾਈਆਂ।
ਕੋਲ ਕੋਲ ਬਹਿ ਕੇ ਦੇਖਦਾ ਹੁੰਦਾ ਸੀ ਸਾਡੇ ਮੈਚ।
ਤੇ ਸਾਡੇ ਪਰਿਵਾਰ 'ਚ ਪਰ ਬੰਦੇ ਬਦਲਦੇ ਰਹਿੰਦੇ ਨੇ ਜੀ, ਕਦੇ ਇੱਕ ਮੈਂਬਰ ਘਟ ਗਿਆ, ਕਦੇ ਵੱਧ ਗਿਆ।
ਅਸੀਂ ਇਹ ਨੋਟ ਦੇਣੇ ਤੇ ਪੰਜ ਪੰਜ ਸੌ ਦੇ।
ਆ ਬਾਈ, ਤੈਨੂੰ ਤਾਂ ਮੈਂ ਬੁਲਾਈ ਨਹੀਂ ਸੀ, ਤੈਨੂੰ ਤਾਂ ਮੈਂ ਬੁਲਾਈ ਨਹੀਂ ਸੀਗਾ, ਤੈਨੂੰ ਮੈਂ ਬੁਲਾਈ ਨਹੀਂ ਸੀ ਹੈ ਬਈ ਕਾਲੇ, ਤੈਨੂੰ ਤਾਂ ਮੈਂ ਬੁਲਾਈ ਨਹੀਂ ਸੀ ਬਈ।
ਆ ਦੇਖ, ਤੇ ਨੋਟ ਦੇਖ ਕਿਤੇ ਆ ਜਾ। ਪੁਰਾਣੇ ਨੇ ਇਹ। ਮੈਂ ਬਿਨਾਂ ਬੁਲਾਇਆ ਆ ਜਾਣਾ, ਮੈਨੂੰ ਪਤਾ ਲੱਗ ਗਿਆ
ਬਿਨ ਬੁਲਾਏ ਕਿਵੇਂ ਆ ਗਿਆ ਤੂੰ?
ਕਾਲੇ ਵੀ ਲਾਪਰੀ ਤੋਂ ਵੀ ਆ ਗਏ।
ਜਾਂਦਾ ਹੁੰਦਾ।
ਦਿਖਾ ਦੋ।
ਲੈ ਚਲੋ ਬਈ, ਲੈ ਬਈ ਕਾਲੇ, ਤੇਰਾ ਪੰਜ ਸੌ ਦਾ ਨੋਟ ਬਦਨਾਮ ਨਾ ਕਰ ਦਿਓ।
ਹਾਂ, ਹਾਂ, ਇਹ ਸਹੀ ਆ ਨਾ, ਪ੍ਰੂਫ ਬਣਾ ਲੈਣਾ ਉਹਦਾ ਮੈਂ।
ਪ੍ਰੂਫ ਹੀ ਬਣਾ ਲਿਆ ਵੀ ਮੈਂ ਤਾਂ, ਵੈਸੇ ਵੀ ਇਹਦੀ ਵੈਲਿਊ ਨਹੀਂ ਹੋਣਾ।
ਸਹੀ ਗੱਲ ਹੈ। ਬਸ ਬਸ ਪਾੜ ਕੇ ਆ ਕੀ ਕਰਿਆ ਤੈਂ? ਖਾ ਗਈ ਨਾ, ਖਾ ਗਈ,
ਹੁਣ ਪਤਾ ਲੱਗ ਗਿਆ ਬਈ।
ਖਾ ਗਈ ਮੈਂ ਤਾਂ, ਕੀ ਕਰ ਲੇਗਾ?
ਆ ਖਾ ਗਈ, ਦੇਖੀ ਲੈ।
ਲਾਪੀ ਇੱਧਰ ਦੇਖ, ਇੱਥੋਂ ਪਤਾ ਲੱਗਦਾ ਵੀ ਇਹਦੇ ਕੋਲ ਕਾਲਾ ਧਨ ਹੈਗਾ ਹਜੇ ਵੀ।
ਹਾਂ, ਕੱਢੋ ਇਹਨਾਂ ਨੂੰ ਪੰਜਾਬ ਚੋਂ।
ਫਿਰ ਨੌ ਵੀ ਨੌ ਵੀ ਮੇਰਾ ਕਾਲਾ ਹੈਗਾ, ਇਹ ਵੀ ਕਾਲਾ ਤੁਹਾਨੂੰ।
ਚਲੋ ਚਲੋ ਜੀ, ਸੀਨ ਕਰੋ।
ਕਾਲੇ ਕੋਲੇ ਕਾਲਾ ਧਨ।
ਚਲੋ ਚਲੋ, ਸੀਨ ਕਰੋ।
ਬਾਰੀ ਕਰੀਏ ਸੀ ਹੈ।
ਉਹ ਉਧਰ ਕਰ ਲਓ, ਖੁਰਲੀ ਖਾਲੀ ਜੀ ਵਧੀਆ ਦੇਖ।
ਮੈਂ ਤਾਂ ਨੇਪਾਲ ਦੀ ਦਿਖਾਈ ਤੁਹਾਨੂੰ।
ਉਹ ਇੱਥੇ ਕਾਹਦੇ ਵਾਸਤੇ ਬੁਲਾਤਾ ਮੈਨੂੰ, ਉਹ ਵੀ ਸੁਨਸਾਨ ਜਿਹੀ ਜਗ੍ਹਾ ਤੇ? ਘਰੇ ਕੀ ਕਹਿ ਕੇ ਆਈ ਆ ਤੂੰ? ਬੋਲਤਾ ਪਿਆ ਹੁਣ।
ਮੈਂ ਚਾਹੇ ਘਰੇ ਕੁਛ ਮਰਜ਼ੀ ਕਿਹਾ ਹੋਵੇ,
ਆ ਗਈ ਹੈ।
ਸ਼ਾਬਾਸ਼, ਵੈਰੀ ਨਾਈਸ। ਇਹ ਨੇ ਪਰਫੈਕਟ ਐਕਟਰ।
ਚਲੋ
ਮੈਨੂੰ ਮੇਰੀ ਕੋਈ ਗੱਲ ਯਾਦ ਆ ਗਈ ਸੀ, ਕੋਈ ਗੱਲ ਯਾਦ ਆ ਗਈ ਸੀ ਮੇਰੇ ਦਿਮਾਗ 'ਚ।
ਪਹਿਲਾ ਟੇਕ ਆ। ਹਾਸੀ ਕਾ ਆਈ ਤੈਨੂੰ।
ਚਲੋ ਕੋਈ
ਕੱਟ।
ਉਹ ਆਪਾਂ ਹੈ ਤਾਂ ਇਹ ਨਮੂਨੇ ਹੀ ਆਣਾ, ਮੈਨੂੰ ਪਤਾ ਕੀ ਯਾਦ ਆ ਜੀ ਕਦੋਂ। ਚਲੋ ਹਨਾ ਬਈ,
ਨਮੂਨੇ ਐਟਮਾਂ ਵੱਡੀਆਂ ਐਟਮਾਂ ਨੇ, ਨਮੂਨੇ ਨਹੀਂ।
ਚੱਲ ਬਈ ਬਾਵੇ, ਰੀਟੇਕ ਕਰਦੇ ਆ।
ਚਲੋ ਬਾਈ। ਹਾਂਜੀ ਬਾਈ, ਚਲੋ।
ਰੈਡੀ,
ਹਾਂਜੀ।
ਐਕਸ਼ਨ।
ਲਵਪ੍ਰੀਤ।
ਦੂਜਾ ਟੇਕ।
ਸੌਰੀ ਯਾਰ, ਬਾਵੇ ਨੇ ਬਹੁਤ ਦੂਰ ਜਾਣਾ ਵਿਚਾਰੇ ਨੇ।
ਹੁਣ ਤਾਂ ਹੁਣ ਤਾਂ
ਸੌਰੀ ਬਈ, ਚੱਲ ਚਲੋ, ਕੋਈ ਗੱਲ ਨਹੀਂ, ਤੀਜੀ ਵਾਰ ਤੂੰ ਹੱਸ ਗਈ।
ਕੋਈ ਨਹੀਂ। ਹਾਂ
ਹਾਂ ਫਿਰ ਠੀਕ ਹੈ।
ਪੈਂਦੀ ਹੱਸ ਲੈ ਹੁਣ। ਇਹ ਕੁੜੀਆਂ ਨੂੰ ਮਾਫੀ, ਹੱਸਣ ਦੀ, ਮੁੰਡਿਆਂ ਨੂੰ ਕੋਈ ਮਾਫੀ ਨਹੀਂ।
ਹਾਂ, ਸਹੀ ਗੱਲ ਹੈ।
ਚਲੋ ਬਈ,
ਚੱਲ
ਹਾਂਜੀ ਵੀਰੇ।
ਐਕਸ਼ਨ।
ਲਵਪ੍ਰੀਤ।
ਸੌਰੀ ਬਾਈ।
ਕੀ ਹੋ ਰਿਹਾ?
ਲਵਪ੍ਰੀਤ।
ਗੱਲ ਕੋਈ ਵੀ ਨਹੀਂ ਹੁੰਦੀ।
ਗੱਲ ਕੋਈ ਵੀ ਨਹੀਂ ਹੋਈ ਯਾਰ।
ਚੱਲ ਚੱਲ, ਗੱਲ ਕੋਈ ਵੀ ਨਹੀਂ ਹੈਗੀ, ਕੋਈ ਵੀ ਨਹੀਂ।
ਗੱਲ ਕੀ ਏ? ਗੱਲ ਕੀ ਏ?
ਯਾਰ ਇਹਨੂੰ ਪਤਾ ਮੇਰੇ ਖੜਾ ਕੀ ਗੱਲ ਹੈ, ਕੀ ਬਾਤ ਹੈ, ਤਾਂ ਵੀ।
ਨਾਲੇ ਸਭ ਪਤਾ ਹੈ ਵੀ ਅਸੀਂ ਇਹ ਐਕਟ ਕਰ ਰਹੇ ਹਾਂ।
ਮੰਗੂ ਐ ਬੈਠਾ, ਕੀ ਗੱਲ ਆ?
ਚਲੋ,
ਮੰਗੂ ਐ ਬੈਠਾ।
ਵੀਰੇ ਸ਼ੂਟ ਚੱਲੀ ਜਾਂਦਾ ਹੈ।
ਮੈਨੂੰ ਲੱਗਦਾ ਮੈਨੂੰ ਨੀ ਆਉਣਾ ਮੈਂ ਵੀ ਸੀਨ ਬਦਲ ਕੇ।
ਚਲੋ।
ਹਾਂਜੀ
ਸਾਂਝੀ ਕੰਧ ਦਾ।
ਮੈਨੂੰ ਲੱਗਦਾ ਮੈਨੂੰ ਆਉਣਾ ਪਊ।
ਐਕਸ਼ਨ।
ਚਲ,
ਐਕਸ਼ਨ ਆ।
ਲਵਪ੍ਰੀਤ, ਕੀ ਗੱਲ ਹੋ ਗਈ ਇਹੋ ਜੀ ਜਿਹੜੀ ਤੇ
ਤੁਸੀਂ ਲਵਪ੍ਰੀਤ ਦੇ ਮੂੰਹ ਕਨੀ ਕਿਉਂ ਝਾਕੇ? ਜੋ ਲਵਪ੍ਰੀਤ ਗਿਆ ਵੀ ਹੱਸੂਗੀ
ਨਾ ਉਧਰ ਹੀ ਦੇਖਿਆ ਮੈਂ। ਲੈ
ਨਾ ਨਾ ਤੈਨੂੰ ਹਾਸੀ ਆਈ ਹੈ।
ਗੁਰਦੁਆਰੇ ਸੌ। ਮੈਂ ਤਾਂ ਹੱਸੀ ਆ ਕਿਉਂਕਿ ਉਹ ਦੇਖੀ ਐ ਬੈਠੇ ਸੀ ਐ ਵੀ ਹੱਸੂਗੀ ਲਵਪ੍ਰੀਤ।
ਕੌਣ ਹੈ? ਮੈਂ ਮੈਂ ਤਾਂ ਖੜੇ
ਬਾਈ ਮੇਰੇ ਮੂੰਹ ਕਨੀ ਨਾ ਝਾਕੋ ਬਈ ਬਣ ਕੇ। ਚਲੋ
ਐਂ ਕਰੋ ਭਾਜਾ, ਮੂੰਹ ਇੱਧਰ ਕਰ ਲੈਣੇ ਆ।
ਬਈ ਮੰਗੂ, ਤੇਰਾ ਚੈਨਲ ਕਿਹੜੇ ਪਾਸੇ ਲੱਗਦਾ ਇਹ? ਤੂੰ ਕੰਮ ਤਾਂ ਕਰਦਾ ਨਹੀਂ।
ਨਾ
ਚਲੋ
ਆ ਬਾ ਬੈਠਾ।
ਉਹ ਤਾਂ ਵਿਚਾਰਾ ਭਗਤ ਬੈਠਾ ਵਿਚਾਰਾ।
ਚਲ ਚਲੋ ਨਾ ਬਈ ਬਈ ਮੰਗੂ ਹੱਸੀ ਜਾਂਦਾ ਯਾਰ।
ਐਕਸ਼ਨ। ਨਾ ਤੁਹਾਨੂੰ ਜਿਹੜੀ ਗੱਲ ਕਹਿ ਦੀ ਬਹੁਤ।
ਇਹ ਵੀ ਮੰਗੂ ਵੀ ਚੈਨਲ ਕਿਹੜੇ ਪਾਸੇ ਲੱਗਦਾ।
ਸਾਇਲੈਂਟ।
ਚੱਲ ਚੁੱਪ ਕਰ ਰਵੀ।
ਚਲੋ ਐਕਸ਼ਨ। ਚੱਲ
ਬੜਾ ਬਸ ਵੀ ਦੇਖੋ ਇੱਥੇ ਪਤਾ ਲੱਗਦਾ ਪੰਜਵਾਂ ਟੇਕ ਹੋ ਚੁੱਕਿਆ।
ਮੈਂ ਵੀਰੇ ਬਹੁਤ ਦੂਰ ਜਾਣਾ, ਪਿੰਡ ਲੋਹਾ ਖੇੜਾ, ਘੱਟੋ ਘੱਟ ਦੋ ਘੰਟਾ ਰਸਤਾ ਰੋ, ਹਜੇ ਪਾਤੜਾਂ ਉਰੋਂ ਅੱਧਾ ਘੰਟਾ ਹੈ
ਹਾਂ ਸਹੀ ਗੱਲ ਆ। ਇਹਨੂੰ
ਬਾਈ ਪਤਾ ਨਹੀਂ ਕੀ ਹੁੰਦਾ ਕਦੇ
ਤੇ।
ਇਹ ਜਾਊਗਾ ਪਤਾ ਕਿੱਥੋਂ ਦੀ, ਕਲਾਰਾਂ ਵਿੱਚ ਦੀ ਹੋ ਕੇ ਜਾਊਗਾ।
ਕਦੇ। ਇਹ ਬਾਈ ਇੱਕ ਮਿੰਟ, ਇਹ ਮੇਰਾ ਕੱਲੀ ਨਾਲ ਨਹੀਂ ਹੁੰਦਾ।
ਇਹਨੂੰ
ਨਾਲੇ ਏਦਾਂ ਨਾ ਕਹੀ ਬਾਬੇ ਸੱਚੀ ਸੱਚੀ।
ਹਾਂ, ਹੁੰਦਾ ਸਾਰਿਆਂ ਨਾਲ ਹੀ ਹੈ, ਹੁੰਦਾ ਸਾਰਿਆਂ ਨਾਲ ਹੀ, ਇਹੋ ਜਿਹੀ ਗੱਲ ਨਹੀਂ ਹੈਗੀ,
ਆ ਫੜੀ ਫੜੀ ਫੜੀ। ਇਹਨੂੰ ਅੱਜ ਨਵਾਂ ਰਸਤਾ,
ਫੜੀ ਵਾਂਗੂ ਯਾਰ।
ਹਾਸੀ ਸਾਰਿਆਂ
ਅੱਜ ਇਹਨੂੰ ਨਵਾਂ
ਹੈਲੋ,
ਨੂੰ ਨਿਕਲਦੀ ਹੁੰਦੀ ਹੈ।
ਨਵਾਂ ਰਸਤਾ ਦੱਸਿਆ ਤੈਨੂੰ ਅੱਜ, ਉਹ ਜਾਣਾ ਠੀਕ ਹੈ।
ਕੀ ਕਰਾਂ ਮੈਂ? ਹੱਥ ਕੈਮਰੇ ਕਣੀ ਕਿਉਂ ਹੱਥ ਰੱਖਦਾ?
ਅੱਜ ਇਹਨੂੰ ਸ਼ਾਰਟਕਟ ਦੱਸਿਆ ਇੱਕ ਰਸਤਾ ਨਵਾਂ, ਉਧਰ
ਲੈ ਚਲੋ ਬਈ,
ਚੱਲ ਦੁਬਾਰੇ, ਕੋਈ ਨਹੀਂ,
ਦੀ ਜਾਊਗਾ ਇਹ।
ਰੋਲਿੰਗ ਰੋਲ ਕਰਦੇ ਆ।
ਕੋਈ ਨਹੀਂ, ਕੋਈ ਕੁਛ ਨਹੀਂ।
ਚਲੋ ਬਸ ਦਸ ਪੰਦਰਾਂ ਮਿੰਟ ਤੱਕ।
ਹਾਂਜੀ ਚਲੋ।
ਰੋਲ।
ਹਾਂਜੀ
ਐਕਸ਼ਨ। ਬੋਲ।
ਲਵਪ੍ਰੀਤ, ਕੀ ਗੱਲ ਹੋ ਗਈ? ਤੈਨੂੰ ਮੈਨੂੰ ਫੋਨ ਕਰਕੇ ਕਾਹਤੋਂ ਬੁਲਾਇਆ ਇੱਕਦਮ? ਉਹ ਨਾਲੇ ਇੱਥੇ ਕਾਹਤੋਂ ਖੜੀ ਐ? ਘਰੇ ਕੀ ਕਹਿ ਕੇ ਆਈ ਐ ਤੂੰ? ਯਾਰ ਬੋਲਤਾ ਪੈ ਹੁਣ।
ਮੈਂ ਚਾਹੇ ਆਪਣੇ ਘਰੇ ਕੁਛ ਕਿਹਾ ਹੋਵੇ ਚਾਹੇ ਨਾ ਕਿਹਾ ਹੋਵੇ, ਪਰ ਤੂੰ ਮੇਰੇ ਨਾਲ ਧੋਖਾ ਕਿਉਂ ਕੀਤਾ?
ਮੈਂ ਧੋਖਾ ਮੈਂ ਧੋਖਾ ਕੀ ਕੀਤਾ ਤੇਰੇ ਨਾਲ?
ਵਾਹ, ਬੜੀ ਸੋਹਣੀ ਐਕਟਿੰਗ ਕਰਦਾ ਤੂੰ। ਕੀ ਧੋਖਾ ਕੀਤਾ ਮੇਰੇ ਨਾਲ?
ਫਿਰ ਦੱਸ ਤਾਂ ਦੇ ਕੀ ਕੀਤਾ, ਮੈਨੂੰ ਤਾਂ ਕਿਸੇ ਗੱਲ ਦਾ ਪਤਾ ਵੀ ਨਹੀਂ ਹੈਗਾ। ਤੇ ਜਿਵੇਂ ਮੈਨੂੰ ਫੋਨ ਕਰਿਆ ਮੈਂ ਤਾਂ ਭੱਜਾ ਭੱਜਾ।
ਤੂੰ ਮੈਨੂੰ ਝੂਠ ਬੋਲਿਆ ਕਿ ਮੇਰੇ ਪਰਿਵਾਰ ਦਾ ਮੈਂਬਰ ਕੋਈ ਵੀ ਤੇਰੇ ਘਰ ਆਇਆ ਨਹੀਂ, ਜਦ ਕਿ ਇਹ ਸਭ ਝੂਠ ਹੈ।
ਓਏ ਹਾਂ, ਮੈਂ ਤਾਂ ਆਪ ਕਹਿਣਾ ਝੂਠਾ, ਕੋਈ ਵੀ ਨਹੀਂ ਆਇਆ ਹੈਗਾ ਯਾਰ।
ਹਜੇ ਵੀ ਝੂਠ ਹੈ? ਮੇਰੀ ਤਾਈ ਤੇ ਮੇਰੇ ਤਾਏ ਦਾ ਮੁੰਡਾ, ਮੇਰਾ ਭਰਾ, ਦੋਹੇ ਜਣੇ ਤੇਰੇ ਘਰੇ ਆਇਆ ਗੱਲ ਕਰਨ ਤੇਰੀ ਮਾਂ ਕੋਲੇ। ਤੂੰ ਉਸ ਟਾਈਮ ਹੀ ਕਾਲਜ ਸੀਗਾ।
ਹਾਂ ਮੈਨੂੰ, ਪਰ ਮੈਂ ਮਾਂ ਨੂੰ ਪੁੱਛਿਆ ਘਰੇ ਜਾ ਕੇ, ਮਾਮਾ ਘਰੇ ਕੋਈ ਆਇਆ ਸੀਗਾ? ਲਵਪ੍ਰੀਤ ਨੇ ਕਿਹਾ ਮੈਨੂੰ, ਕਹਿੰਦੀ ਆਪਣੇ ਘਰੇ ਤਾਂ ਪੁੱਤ ਕੋਈ ਵੀ ਨਹੀਂ ਆਇਆ।
ਅੱਛਾ, ਫਿਰ ਇਹਦਾ ਮਤਲਬ ਤੇਰੀ ਮਾਂ ਤੈਨੂੰ ਝੂਠ ਬੋਲਦੀ ਹੋਣੀ, ਜਾਂ ਤਾਂ ਤੇਰੀ ਮਾਂ ਤੇ ਜਾਣਬੁੱਝ ਕੇ ਛੁਪਾ ਰਹੀ ਹੋਊਗੀ, ਕਿਉਂਕਿ ਇੱਕ ਨੰਬਰ ਦੀ ਲਾਲਚਣ ਹੈ ਉਹ। ਉਹਨੂੰ ਸਿਰਫ ਪੈਸਾ, ਜ਼ਮੀਨ, ਇਹੀ ਸਭ ਦਿਖ ਰਿਹਾ ਹੈ। ਆਪਣੇ ਪੁੱਤਰ ਦੀਆਂ ਖੁਸ਼ੀਆਂ ਤਾਂ ਉਹਦੇ ਲਈ ਕੋਈ ਮਾਇਨੇ ਰੱਖਦੀਆਂ ਨਹੀਂ ਨਾ।
ਖੁਸ਼ੀਆਂ ਮੈਨੇ ਰੱਖਦੀ ਹੁਣ ਚਾਹੇ ਨਾ ਰੱਖਦੀ ਹੁਣ ਲਵਪ੍ਰੀਤ, ਠੀਕ ਹੈ ਨਾ? ਪਰ ਮੇਰੀ ਮਾਂ ਬਾਰੇ ਇੱਕ ਸ਼ਬਦ ਵੀ ਨਾ ਬੋਲ।
ਕੱਟ।
ਇੰਨਾ ਕਰਤਾ ਹੁਣ ਤਾਂ ਬਹੁਤ ਹੈ।
ਹੂੰ ਹੂੰ।
ਆਈ ਕਲੋਜ।
ਚਲੋ ਜੀ, ਮੇਰੇ ਹੀ।
ਹਾਂਜੀ। ਜਾਂ ਮੈਨੇ ਰੱਖਦੀ ਹੁਣ ਚਾਹੇ ਨਾ ਰੱਖਦੇ ਉਹਨਾਂ ਲਵਪ੍ਰੀਤ, ਠੀਕ ਹੈ ਨਾ? ਪਰ ਮੇਰੀ ਮਾਂ ਬਾਰੇ ਇੱਕ ਸ਼ਬਦ ਵੀ ਨਾ ਬੋਲ।
ਪਰ ਮੇਰੀ ਮਾਂ ਬਾਰੇ ਇਹ ਤਾਂ ਚੱਕ ਲੈ।
ਆਊਗਾ।
ਇੱਧਰ ਲੈ ਲੈਣਾ ਮੈਂ।
ਨਹੀਂ ਨਹੀਂ, ਮੇਰੇ ਕਲੋਜ਼ ਲਾ ਲੈ, ਪਰ ਮੇਰੀ ਮਾਂ ਬਾਰੇ।
ਪਹਿਲਾ ਹੱਥ ਵੀ।
ਹਾਂ, ਫਿਰ
ਉਹੀ ਫਿਰ ਇੱਧਰੋਂ ਲੱਗ ਜੂ ਨਾ।
ਲਾ
ਹਾਂ ਹਾਂ, ਇੱਧਰ ਲੱਗ ਜੂ। ਇੱਥੇ ਕਾਹਤੋਂ ਖੜੀ ਐ?
ਚੱਲ।
ਓਕੇ, ਚੱਲ ਕੋਈ ਨੀ। ਜੀ।
ਤੈਨੂੰ ਪਹਿਲਾਂ ਗੱਲ ਦੱਸ, ਮੈਨੂੰ ਕੀ ਯਾਦ ਆਈ ਜਾਂਦੀ ਹੈ?
ਆ ਸੇ ਹੁਣ ਤਾਂ ਹੱਸੀ ਆ ਮੈਂ।
ਇਧਰੋਂ ਦੁਬਾਰਾ।
ਗੱਲ ਕੋਈ ਵੀ ਨਹੀਂ ਹੁੰਦੀ ਬਈ, ਇਹ ਜਿਹੜਾ ਭੂਤ ਹੁੰਦਾ ਨਾ ਹਾਸੇ ਵਾਲਾ।
ਕੀ ਨਾ ਪਾਏ।
ਭੂਤ ਸਵਾਰ ਜਿਹੜਾ ਚੌਵੀ ਘੰਟੇ ਰਹਿੰਦਾ ਨਾਲ।
ਚੱਲ ਕੋਈ
ਇੱਧਰ ਇੱਧਰ।
ਆ ਬਾਬੀ ਵਰਗਾ ਕੋਈ ਖਾ ਕੇ ਚੀਜ਼ ਲਫਾਫਾ ਹੱਥ ਨੂੰ ਲੈ। ਚਲੋ।
ਉਸ ਦਾ ਹਾਸੇ ਨਿਕਲੀ ਜਾਂਦੀ ਆ ਫਿਰ।
ਬਾਬਲੂ ਹੈ।
ਉਸ ਦਾ ਹਾਸੇ ਨਿਕਲੀ ਜਾਂਦਾ ਆਪਣੀ ਦੇਖਦੇ।
ਬਲੌਗ ਤੇ ਦਿਖਾਈ, ਬਾਬਲੂ ਆ।
ਬਾਬਲੂ ਦੇਖ ਲੈ, ਤੂੰ ਉਰੇ ਵੀ ਨੀ ਟਿਕਦਾ ਹੈਗਾ। ਆ ਪਿਆ ਲਫਾਫਾ ਭੁੱਜੇ ਖਾ ਕੇ ਧਰਿਆ।
ਆ ਬੇਟਾ।
ਚਲੋ।
ਚੱਲ ਕੋਈ।
ਚੱਲ ਬਈ।
ਰੈਡੀ?
ਹਾਂਜੀ।
ਐਕਸ਼ਨ।
ਪਰ ਮੇਰੀ ਮਾਂ ਬਾਰੇ ਇੱਕ ਸ਼ਬਦ ਵੀ ਨਾ ਬੋਲ।
ਅੱਛਾ, ਤੇਰੀ ਮਾਂ ਬਾਰੇ ਇੱਕ ਸ਼ਬਦ ਵੀ ਨਾ ਬੋਲਾਂ। ਤੈਨੂੰ ਤਾਂ ਹੁਣ ਸਿਰਫ ਆਪਣੀ ਮਾਂ ਹੀ ਪਿਆਰੀ ਹੈ ਨਾ। ਮੈਂ ਇਹ ਨਹੀਂ ਕਹਿੰਦੀ ਤੂੰ ਆਪਣੀ ਮਾਂ ਨੂੰ ਪਿਆਰ ਨਾ ਕਰ, ਪਰ ਜੋ ਮੇਰੇ ਨਾਲ ਵਾਅਦੇ ਕੀਤੇ ਨੇ ਉਹ ਤੂੰ ਹੁਣ ਮੌਕੇ ਤੇ ਆ ਕੇ ਮੁੱਕਰ।
ਹੁੰਦਾ ਕੱਟ ਦਿੰਦਾ ਸੀਨ।
ਹਾਂ ਲੈ।
ਨਾ ਨਾ, ਮੈਂ ਸੀਨ ਲਾਉਣ ਮੈਂ ਸੀਨ ਲਾਉਣ ਲੱਗ ਗਿਆ ਸੀ। ਮੈਂ ਇਹਨੂੰ ਆਖਿਆ ਮੈਂ ਤੂੰ ਤੂੰ ਲਾਏਗਾ ਉਧਰ, ਇਧਰ ਮੈਂ ਲਾਵਾਂ।
ਰੈਡੀ?
ਕਿੱਥੋਂ ਆ ਬਈ?
ਮੈਂ ਕੁਝ ਵੀ ਬੋਲਦਾ।
ਕੁਛ ਵੀ ਕੀ ਬੋਲਤਾ?
ਮੈਂ ਬੋਲਿਆ।
ਇੱਥੇ ਹੀ ਖੜੇ ਬਸ।
ਜੇ ਆਇਆ ਹੁੰਦਾ ਤਾਂ ਮੇਰੀ ਮਾਂ ਦੱਸਦੀ।
ਹਾਂ।
ਜਦ ਕੋਈ ਮੇਰੇ ਘਰੇ ਆਈ ਨਹੀਂ ਹੈਗਾ, ਜੇ ਆਇਆ ਹੁੰਦਾ ਮੇਰੀ ਮਾਂ ਝੂਠ ਕਿਉਂ ਬੋਲਦੀ ਨਾ ਆਪਣੀ, ਤੂੰ ਆਪ ਦੱਸੀ।
ਕਿਉਂਕਿ ਤੇਰੀ ਮਾਂ ਚਾਹੁੰਦੀ ਹੋਈ ਨਹੀਂ ਹੈਗੀ।
Ready, action.
ਕਿਉਂਕਿ ਤੇਰੀ ਮਾਂ ਚਾਹੁੰਦੀ ਹੀ ਨਹੀਂ ਹੈਗੀ ਕਿ ਤੇਰਾ ਮੇਰੇ ਨਾਲ ਵਿਆਹ ਹੋਵੇ। ਤੇਰੀ ਮਾਂ ਨੂੰ ਤਾਂ ਕੋਈ ਜ਼ਮੀਨ ਵਾਲੀ ਕੁੜੀ ਚਾਹੀਦੀ ਹੈ। ਫਿਰ ਤੂੰ ਐਂ ਕਰ, ਤੂੰ ਨਾ ਆਪਣੇ ਵਾਸਤੇ ਕੋਈ ਜ਼ਮੀਨ ਵਾਲੀ ਕੁੜੀ ਲੱਭ ਹੀ ਲੈ।
ਲਵਪ੍ਰੀਤ, ਮੇਰੀ ਮਾਂ ਜੋ ਮਰਜ਼ੀ ਕੁਝ ਬੋਲੀ ਜਾਵੇ, ਪਰ ਉਹਨੂੰ ਵੀ ਮੈਂ ਸਾਫ਼ ਸਾਫ਼ ਗੱਲ ਕਹਿ ਦਿੱਤੀ ਸੀ ਵੀ ਮੈਨੂੰ ਲਵਪ੍ਰੀਤ ਚਾਹੀਦੀ ਤਾਂ ਲਵਪ੍ਰੀਤ ਹੀ ਚਾਹੀਦੀ ਆ, ਚਾਹੇ ਜ਼ਮੀਨ ਉਹ ਲੈ ਕੇ ਆਵੇ ਚਾਹੇ ਨਾ। ਉਹ ਮੇਰੀ ਮਾਂ ਨੂੰ ਵੀ ਪਤਾ ਵੀ ਮੈਂ ਆਪਦੀ ਅਸੂਲਾਂ ਦਾ ਪੱਕਾ।
ਫਿਰ ਤੂੰ ਝੂਠ ਬੋਲਦਾ ਹੈ? ਫਿਰ ਇਹਦਾ ਮਤਲਬ ਤੈਨੂੰ ਵੀ ਪਤਾ ਕਿ ਮੇਰਾ ਤਾਇਆ, ਤਾਈ ਤੇ ਉਹਦਾ ਮੁੰਡਾ ਘਰੇ ਆਏ ਸੀ। ਤੂੰ ਜਾਣ ਬੁੱਝ ਕੇ ਮੈਨੂੰ ਝੂਠ ਬੋਲਦਾ।
ਯਾਰ, ਮੈਂ ਕਿਉਂ ਝੂਠ ਬੋਲੂੰਗਾ ਲਵਪ੍ਰੀਤ? ਜੇ ਆਏ ਹੁੰਦੇ ਮੈਂ ਤੈਨੂੰ ਕਹਿ ਦੇਣਾ ਸੀਗਾ। ਜੇ ਆਏ ਹੁੰਦੇ ਮੇਰੀ ਮਾਂ ਨੇ ਵੀ ਕਹਿ ਦੇਣਾ ਸੀ, ਉਹ ਵੀ ਕਿਉਂ ਝੂਠ ਬੋਲ ਰਹੀ ਹੈ?
ਬਾਵੇ ਪਲੀਜ਼, ਤੂੰ ਆਲਰੇਡੀ ਮੇਰੇ ਤੋਂ ਬਹੁਤ ਗੱਲਾਂ ਲੁਕੋ ਰੱਖਿਆ ਹਲੇ ਵੀ। ਹੁਣ ਤਾਂ ਤੂੰ ਐ ਵੀ ਨਹੀਂ ਮੰਨੇਗਾ ਫਿਰ ਵੀ ਤੇਰਾ ਪਿਓ ਕਿਵੇਂ ਨਸ਼ੇ ਕਰ ਕਰਕੇ ਮਰਿਆ ਸੀ।
ਨਸ਼ੇ ਕਰਕੇ ਮਰਿਆ ਸੀ? ਉਹ ਯਾਰ, ਮੇਰੇ ਪਿਓ ਦਾ ਅਟੈਕ ਆਇਆ ਸੀਗਾ, ਬਿਮਾਰ ਰਹਿੰਦਾ ਸੀ ਵਿਚਾਰਾ।
ਤੇ ਹਾਂ ਫਿਰ ਤੁਸੀਂ ਕਿਹਾ ਹੋਣਾ ਨਸ਼ੇ ਨਾ ਖਾ, ਤਾਂ ਕਰਕੇ ਅਟੈਕ ਆਇਆ ਹੋਣਾ।
ਕਮਾਲ ਕਰੀ ਜਾਨੀ ਆ ਤੂੰ ਤਾਂ।
ਕਰਦਾ ਤਾਂ ਸੀਗਾ ਨਾ। ਤੇ ਇੱਕ ਗੱਲ ਦਾ ਤੂੰ ਹੋਰ ਰੋਲਾ ਰੱਖਿਆ ਕਿ ਤੇਰੇ ਕੋਲ ਤਾਂ ਖੁੱਡ ਜ਼ਮੀਨ ਦੇ ਵੀ ਹੈ ਨਹੀਂ। ਜਿਹੜੀ ਮਾੜੀ ਮੋਟੀ ਜ਼ਮੀਨ ਸੀ ਉਹ ਤੇਰੇ ਪਿਓ ਨੇ ਨਸ਼ਿਆਂ ਦੀ ਮੂੰਹੋਂ ਕੱਢਤੀ।
ਪਤਾ ਨਹੀਂ ਤੇਰੇ ਕੰਨਾਂ ਰਹੀਆਂ ਜੇ ਗੱਲਾਂ ਕਿਹੜੇ ਕੰਜਰ ਨੇ ਕੱਢੀਆਂ ਨੇ। ਜੇ ਤੈਨੂੰ ਲੱਗਦਾ ਨਾ ਤੇਰੇ ਕੋਲ ਆਹ ਗੱਲਾਂ ਮੇਰੀਆਂ ਹੈਗੀਆਂ ਨੇ, ਤਾਂ ਫਿਰ ਤੇਰੀਆਂ ਗੱਲਾਂ ਮੇਰੇ ਕੋਲ ਹੈਗੀਆਂ ਨੇ।
ਓਹੋ, ਆਈ ਆਈ ਕੀ?
ਆਏ ਕੀ ਦੇਖੀ?
ਐਕਸਪ੍ਰੈਸ਼ਨ ਹਾਸੀ ਵਾਲੀ ਚ ਚੇਂਜ ਕਨਵਰਟ ਹੋ ਗਏ। ਚੱਲ।
ਮਿਕਸ ਹੋ ਗਏ।
ਨਹੀਂ, ਵਾਈਡ ਚ ਚਪੇੜ ਮਾਰੂਗੀ, ਕਲੋਜ਼ ਕਿਵੇਂ ਬਾਈ?
ਨਹੀਂ, ਪਹਿਲਾਂ ਐਕਸਪ੍ਰੈਸ਼ਨ।
ਇੱਕ ਵਾਰੀ ਮੈਂ ਐਕਸਪ੍ਰੈਸ਼ਨ ਜੇ ਲੈਣੇ ਸੀਗੇ ਉਹਦੇ।
ਓਕੇ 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 ਬਾਈ, ਓਕੇ। ਹਾਂ,
ਦੁਬਾਰਾ ਬੋਲ ਦੇ ਡਾਇਲੌਗ ਦਾ।
ਹੂੰ
ਐਕਸ਼ਨ।
ਇੱਕ ਮਿੰਟ, ਕੀ ਸੀ ਡਾਇਲੋਗ ਮੇਰਾ?
ਤੂੰ ਕਿੱਥੇ ਕਿੱਥੇ ਫਿਰਦੀ ਆ?
ਹੂੰ ਹੱਸਿਆ ਕਿਉਂ ਹੁੰਨਾ ਫਿਰ?
ਹਾਂ ਸੌਰੀ, ਹਾਂ ਸੌਰੀ।
ਹੱਸ ਕੇ ਕਹਿੰਦਾ ਕਿਸੇ ਡਾਇਲੋਗ ਮੇਰਾ।
ਇੱਕ ਮਿੰਟ, ਕੀ ਸੀ ਡਾਇਲੋਗ ਮੇਰਾ?
ਹਾਂ, ਚਲੋ।
ਰੈਡੀ, ਐਕਸ਼ਨ।
ਮੈਨੂੰ ਪਤਾ ਤੂੰ ਕਿੱਥੇ ਕਿੱਥੇ ਫਿਰਦੀ ਆ।
ਕੀ ਕੀ ਹੈ? ਮੈਂ ਕਿਉਂ ਦੱਸਿਆ ਗੁਰਦੁਆਰੇ ਸੋ
ਨਾ ਦੇਖੀ, ਨਾ ਦੇਖੀ, ਆ ਕਿਹੜਾ?
ਹਾਥੀ ਤੂੰ ਆ ਗਈ।
ਬਾਈ ਬਾਬੇ ਸਹੀ ਸੀ,
ਹੱਸਿਆ ਤਾਂ ਮੈਂ, ਹੱਸਿਆ ਮੈਂ ਯਾਰ।
ਕੀ ਹੈ,
ਬਲੌਗ 'ਚ ਦੇਖ ਲਿਓ ਭਾਵੇਂ।
ਮੈਨੂੰ ਪਤਾ ਤੂੰ ਕਿੱਥੇ ਕਿੱਥੇ ਫਿਰਦੀ ਆ,
ਕੀ ਹੈ?
ਚਲੋ ਬਾਈ।
ਪਤਾ ਤੂੰ ਕਿੱਥੇ ਕਿੱਥੇ ਫਿਰਦੀ ਆ, ਸਾਰਾ ਕੁਝ ਪਤਾ ਮੈਨੂੰ ਤੇ
ਆ ਗਈ ਸੀ ਪੁਸ਼ਪਾ।
ਹੂੰ
ਐਕਸ਼ਨ।
ਮੈਨੂੰ ਸਾਰਾ, ਦੁਬਾਰਾ ਸੌਰੀ, ਮੈਨੂੰ ਸਾਰਾ ਕੁਝ ਪਤਾ।
ਚੱਲ ਐਕਸ਼ਨ।
ਚਲੋ ਹੁਣ ਯਾਦ, ਹੁਣ ਯਾਦ।
ਹੱਸੀ ਗਏ ਨਾ ਫਿਰ, ਜਾਂ ਪਰੇ ਹੀ ਹੋ ਜਾ ਫਿਰ ਕੈਮਰੇ ਤੋਂ।
ਹਾਂ, ਮੈਨੂੰ ਸਾਰਾ
ਚੱਲ ਹਾਂ,
ਥਾਪੜਾ ਘੁਮਾ ਦੇ ਇੱਕ ਵਾਰੀ। ਐਕਸ਼ਨ।
ਮੈਨੂੰ ਸਾਰਾ ਕੁਝ ਪਤਾ ਤੂੰ ਕਿੱਥੇ ਕਿੱਥੇ ਫਿਰਦੀ ਆ।
ਕੀ ਕਿਹਾ ਤੂੰ?
ਉਹੀ ਜਿਹੜਾ ਕੁਝ ਤੈਨੂੰ ਸੁਣਿਆ।
ਤੇਰਾ ਕਹਿਣ ਦਾ ਮਤਲਬ ਇਹ ਆ ਵੀ ਮੈਂ ਤੇਰੇ ਨਾਲ ਨਾਲ ਹੋਰ ਮੁੰਡਿਆਂ ਨਾਲ ਵੀ ਗੱਲਾਂ ਕਰਦੀ ਆ?
ਹਾਂ ਕਰਦੀ ਆ, ਤਾਂ ਹੀ ਕਹਿ ਰਿਹਾ ਮੈਂ ਵੀ ਰਾਤੀ ਮੈਥੋਂ ਪੜਦੇ।
ਕੱਟ, ਦੁਬਾਰਾ ਥੱਪੜ ਤਾਂ ਚੱਕਾਂਗੇ ਹੁਣ।
ਅਰੇ ਇੱਧਰ ਹੀ ਭੇਜਾ।
ਪਤਾ ਚੱਲ ਡਾਇਲੋਗ ਜੀ।
ਐਕਸ਼ਨ।
ਹਾਂ ਕਰਦੀ ਆ, ਤਾਂ ਤੇਰੇ ਮੂੰਹ ਤੇ ਕਹਿ ਰਿਹਾ।
ਤੂੰ ਤੇਰੇ ਥੱਪੜ ਵੱਜੂਗਾ ਤਾਂ ਗੱਲ ਪਹਿਲੀ ਪਤਾ ਕਰ ਲਈ।
ਕੋਈ ਨਹੀਂ, ਕੋਈ ਨਹੀਂ।
ਤੂੰ ਅਸਲੀ ਵੱਜਦਾ ਕਈ ਵਾਰੀ ਥੱਪੜ, ਗੱਲ ਲਾਲ ਹੋ ਜੂਗੀ।
ਇਹ ਸੱਚੀ
ਹਾਂ ਕਰ। ਚਪੇੜਾ ਮਾਰਦਾ ਵਾ, ਕੁਝ ਕਹਿਣਾ, ਬੋਲਣਾ, ਬੋਲਣਾ ਮੈਂ ਜੇ ਚਪੇੜਾ ਕਰਕੇ ਵਗ ਜਾ।
ਤੂੰ ਮੇਰੇ ਥੱਪੜ ਮਾਰਿਆ ਬਾਈ।
ਤੇ ਪੈ ਜਾਂਦਾ।
ਹੁਣ ਧੂੜਾਂ ਮਿੱਟੀਆਂ 'ਚ ਰਹਿਣ ਵਾਲੇ ਆਪਾਂ ਮਲਵਈ, ਮਾਲਵੇ ਵਾਲੇ ਮਿੱਟੀ ਨਾਲ ਜੁੜੇ ਹੋਏ ਆ, ਕੰਡ ਨਹੀਂ ਮੈਟਰ ਮੂਟਰ ਕਰਦੀ।
ਹੈ ਮਾਲਵੇ।
ਚਲੋ।
Ready, action.
ਹਾਂ ਸੱਚੀ ਗੱਲ ਆ, ਤਾਂ ਕਹਿ ਰਿਹਾ ਮੈਂ ਇਹ।
ਇੰਨੀ ਹਿੰਮਤ ਤੇਰੀ! ਤੈਨੂੰ ਪਤਾ ਤੂੰ ਬੋਲੀ ਕੀ ਜਾ ਰਿਹਾ ਮੇਰੇ ਬਾਰੇ?
ਤੇ ਮੇਰੇ ਚਪੇੜਾ ਮਾਰਿਆ ਲਵਪ੍ਰੀਤ ਦਾ। ਸੱਚੀਆਂ ਗੱਲਾਂ ਨੇ ਨਾ, ਤਾਂ ਚੁੱਭ ਗਈਆਂ ਤੈਨੂੰ, ਤਾਂ ਮਾਰਿਆ ਮੇਰੇ।
ਮੈਂ ਕਿਹੋ ਜੀ ਕੁੜੀ ਆ ਇਹ ਮੈਨੂੰ ਪਤਾ, ਜਾਂ ਮੇਰੇ ਮਾਪਿਓ ਨੂੰ। ਕਿਸੇ ਕੰਜਰ ਨੂੰ ਨਾ ਅਸੀਂ ਸਰਟੀਫਿਕੇਟ ਦੇਣ ਦਾ ਠੇਕਾ ਨਹੀਂ ਲਿਆ ਹੋਇਆ। ਨਾਲੇ ਤੇਰੇ ਤੋਂ ਮੈਨੂੰ ਇਹ ਉਮੀਦ ਨਹੀਂ ਸੀ ਤੂੰ ਮੇਰੇ ਵਾਸਤੇ ਇਹੋ ਜਿਹੀ ਸ਼ਬਦਾਵਲੀ ਵਰਤੇਂਗਾ। ਕਿੰਨੇ ਵਾਅਦੇ ਕੀਤੇ ਸੀ ਤੂੰ ਮੇਰੇ ਨਾਲ, ਤੂੰ ਤਾਂ ਮੇਰੇ ਨਾਲ ਇੱਕ ਵੀ ਵਾਅਦਾ ਨਹੀਂ ਨਿਭਾ ਸਕਿਆ। ਤੈਨੂੰ ਨਾ ਸਿਰਫ ਆਪਣੀ ਮਾਂ ਪਿਆਰੀ ਹੈ, ਮੈਂ ਤਾਂ ਕਿਸੇ ਦੀ ਧੀ ਨਹੀਂ ਨਾ। ਤੂੰ ਮੇਰਾ ਵਿਸ਼ਵਾਸਘਾਤ ਕੀਤਾ ਬਾਵੇ, ਤੈਨੂੰ ਰੱਬ ਨੇ ਕਦੇ ਵੀ ਮਾਫ ਨਹੀਂ ਕਰਨਾ। ਹੁਣ ਗੱਲ ਯਾਦ ਰੱਖੀ, ਤੈਨੂੰ ਕਿਤੇ ਵੀ ਢੋਈ ਨਹੀਂ ਮਿਲਣੀ।
ਇੱਥੋਂ ਆਪਾਂ ਸਲੋ ਮੋਸ਼ਨ ਦੀ ਤਰ੍ਹਾਂ ਗਾਣਾ ਲਾਵਾਂਗੇ ਹੋ ਜਾਂਦੀ। ਬਾਬੇ ਦੁਬਾਰਾ ਹੋ ਜਾਈਂ ਚੰਗਾ।
ਆਹ ਫੇਸ ਵਾਲਾ ਸੀਨ ਦੁਬਾਰੇ ਕਰੀਏ ਆਪਾਂ।
ਕਿਹੜਾ? ਥੱਪੜ ਵਾਲਾ?
ਆਹੋ, ਸਾਰੇ ਹੀ ਵਾਈਡ।
ਹਾਂ।
ਹਾਂ, ਮੈਂ ਕੰਫਰਟੇਬਲ ਨਹੀਂ ਸੀ ਥੋੜਾ ਜਿਹਾ, ਮੈਂ ਵਧੀਆ ਕਰਨਾ ਚਾਹੁੰਦੀ ਹਾਂ।
ਤੇ ਮੈਨੂੰ ਪਤਾ ਮੈਂ ਸੱਚਾ, ਤੇ ਜਿਹੜਾ ਅੱਜ ਤੈਂ ਮੇਰੇ ਚਪੇੜ ਮਾਰੀ ਨਾ, ਯਾਦ ਰੱਖੀ, ਇਹਦਾ ਵੀ ਜਵਾਬ ਤੈਨੂੰ ਦੇਣਾ ਪਊਗਾ।
ਇਹਦਾ ਜਵਾਬ ਤੈਨੂੰ ਮੈਂ ਦੇ ਹੀ ਦਿੰਦੀ ਆ। ਤੇਰੇ ਚਪੇੜ ਮਾਰਨ ਦਾ ਮਤਲਬ ਇਹ ਸੀ ਕਿ ਅੱਜ ਤੋਂ ਬਾਅਦ ਆਪਣੇ ਦੋਹਾਂ ਦਾ ਕੋਈ ਵੀ ਰਿਸ਼ਤਾ ਨਹੀਂ।
ਮੈਂ ਤਾਂ ਆਪ ਕਹਿਣਾ ਵੀ ਕੋਈ ਰਿਸ਼ਤਾ ਨਹੀਂ ਹੈਗਾ। ਜਿਹੜੀ ਮੇਰੇ ਬਾਪ ਬਾਰੇ ਆ ਕੁਝ ਬੋਲਦੀ ਆ, ਮੈਂ ਜੀ ਜਨਾਨੀ ਤੋਂ ਕਰਾਉਣ ਲੱਗੀ ਆ।
ਤੇ ਤੂੰ ਮੇਰੇ ਚਿੱਤਰ ਤੇ ਉਂਗਲ ਚੱਕੀ ਜਿਹੜੀ ਉਹ
ਸੱਚੀ ਆ, ਸੁਣੀ ਆ ਮੈਂ, ਝੂਠ ਨਹੀਂ ਬੋਲ ਰਿਹਾ ਮੈਂ।
ਬਾਵੇ, ਤੂੰ ਚੁੱਪ ਕਰ ਜਾ, ਨਹੀਂ ਤਾਂ ਤੇਰੇ ਇੱਕ ਥੱਪੜ ਹੋਰ ਪਊਗਾ। ਅੱਜ ਤੋਂ ਬਾਅਦ ਤੂੰ ਆਪਣੇ ਰਸਤੇ ਤੇ ਮੈਂ ਆਪਣੇ ਰਸਤੇ। ਮੇਰਾ ਤੇਰੇ ਵਰਗੇ ਧੋਖੇਬਾਜ਼ ਨਾਲ ਕੋਈ ਰਿਸ਼ਤਾ ਨਹੀਂ ਹੈਗਾ। ਤੁਸੀਂ ਨਾ ਸਿਰਫ ਕੁੜੀਆਂ ਨੂੰ ਯੂਜ਼ ਕਰਨ ਜਾਣਦੇ ਹੋ। ਕਿਹਾ ਸੀ ਨਾ ਉਦੋਂ ਵਧੀਆ ਹੋਊਗਾ।
ਇੱਥੋਂ ਇੱਥੇ ਦੁਬਾਰਾ।
ਦਿਖਾਈ ਸੀਨ ਮਾੜਾ ਜਿਹਾ ਕਿੱਦਾਂ ਬਣਿਆ।
ਟੈਂ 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 ਟੈਂ।
ਇਹਦਾ ਕਾਲ ਸੀਨ ਲਿਆ ਨਹੀਂ।
ਹੂੰ।
ਸ਼ਬਦਾਵਲੀ ਵਰਤ ਰਿਹਾ।